ਤੁਹਾਨੂੰ ਮੈਂ ਸਰਕਾਰ ਦੀ ਗੱਲ ਕਰਦਾ, ਅਗਲੇ 5 ਸਾਲ ਸਰਕਾਰ ਰੱਖੋ ਹੀ ਨਾ, ਤੁਸੀਂ 10 ਸਾਲ ਸਰਕਾਰ ਬਣਾਓ ਹੀ ਨਾ, ਮੈਂ ਕਹਿੰਦਾ ਤੁਹਾਡੀ ਸਟੇਟ ਵਧੀਆ ਚੱਲੂਗੀ।
ਲੋਕ ਆਪਣਾ ਕੰਮ ਆਪ ਕਰ ਲੈਣਗੇ ਸਹੀ ਤਰੀਕੇ ਨਾਲ।
ਨਹੀਂ, ਲੋਕ ਕਰਨਗੇ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਆਪਣੀ ਵਿਹਲੀ ਹੋ ਜੂ। ਹੁਣ ਤਾਂ ਇਹ ਝੋਲਾ ਚੁੱਕ ਕੇ ਉਹਦੇ ਮਗਰ ਫਿਰਦੇ ਰਹਿੰਦੇ ਆ ਐਮਐਲਏ ਦੇ ਮਿਨਿਸਟਰਾਂ ਦੇ ਪਿੱਛੇ। ਆ ਜਿੰਨਾ ਰੌਲਾ ਰੱਪਾ ਪੈ ਰਿਹਾ, ਫਲੱਡ ਆ ਗਿਆ, ਇਹ ਆ ਗਿਆ, ਇਹ ਆ ਗਿਆ, 10 ਕੁ ਦਿਨਾਂ ਨੂੰ ਇਹ ਪਾਣੀ ਪੂਣੀ ਬੰਦ ਹੋ ਜਾਣਾ। ਇਹ ਮੁੜ ਕੇ ਪੋਲੀਟੀਸ਼ੀਅਨ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵਾਲੇ ਫੇਰ ਬਾਹਰ ਨੂੰ ਆ ਜਾਣਗੇ, ਉਹ ਪੋਲੀਟੀਸ਼ੀਅਨਾਂ ਦੇ ਮਗਰ ਮਗਰ ਚਮਚਾਗਿਰੀ ਕਰਦੇ ਫਿਰਨਗੇ।
ਹੈਲੀਕਾਪਟਰ ਚੌਪਰ ਕਹਿੰਦਾ ਮੈਂ ਆਪਣਾ ਦੇਤਾ, ਕਹਿੰਦੇ ਕਰੋ ਜੋ ਕੁਛ, ਦੁੱਧ ਲੱਸੀ ਜਿਹਨੂੰ ਚਾਹੀਦੀ ਆ ਉੱਪਰੋਂ ਸਿੱਟੀ ਜਾਓ।
ਕਮ ਔਨ ਯਾਰ, ਆਪਾਂ ਹੁਣ 21st sanctuary ਦੇ ਵਿੱਚ ਰਹਿ ਰਹੇ ਹਾਂ, ਹਨਾ? ਆ ਤੁਸੀਂ ਵੀ ਯੰਗ ਹੋ, ਤੁਹਾਡੀ 20 25 ਸਾਲ ਦੀ ਉਮਰ ਹੈ, ਬੱਚਿਆਂ ਨੂੰ ਜਾ ਕੇ ਪੁੱਛ ਲਓ, it's a common sense. ਇਹ ਚੀਪ ਪਬਲਿਸਿਟੀ ਹੈ ਯਾਰ, what is this nonsense happening? ਨੇ ਅਸੀਂ ਭੁੱਖੇ ਹੋ ਜਾਂਦੇ ਆ ਵੀ ਸਾਡੀਆਂ ਫੋਟੋਆਂ ਹੀ ਸਾਰੇ ਪਾਸੇ ਦਿਖੀ ਜਾਂਦੇ, it is utter bloody nonsense ਯਾਰ। ਜਦੋਂ ਦੇਸ਼ 'ਚ ਕੋਈ ਆਫਤ ਆਈ, ਅਰਥਕੁਏਕ ਹੋ ਗਿਆ, ਫਲੱਡ ਆ ਗਿਆ, ਕੁਝ ਵੀ ਆ ਗਿਆ, ਇਹ ਫੌਜ ਨੂੰ ਹੀ ਬੁਲਾਉਂਦੇ ਆ। ਕਿਉਂ? ਕਿਉਂਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਔਰ ਸਰਕਾਰਾਂ ਫੇਲ ਨੇ। ਜਿਹੜੇ ਬਾਕੀ ਜ਼ਿਲ੍ਹਿਆਂ ਦੇ DC ਨੇ, ਉੱਥੇ ਮਿਨਿਸਟਰ ਆ, ਉਹਦੇ ਮਗਰ 20-20 ਲੋਕ ਇਕੱਠੇ ਹੋ ਜਾਂਦੇ ਆ, ਹੈ ਉੱਥੇ ਤਮਾਸ਼ਾ ਕਰਨ ਨੂੰ, ਫੋਟੋ ਖਿੱਚਣ ਨੂੰ, ਉਹਦੀ ਚਮਚਾਗਿਰੀ ਕਰਨ ਨੂੰ। ਅਟਰ ਨੌਨਸੈਂਸ ਯਾਰ। ਸਰਕਾਰਾਂ ਹੋਣ ਵਾਲੀਆਂ ਪੁਰਾਣੀਆਂ ਸਾਰੀਆਂ ਹੀ ਜ਼ਿੰਮੇਵਾਰ ਨੇ। ਸਾਡੀ ਅਰਬਨਾਈਜੇਸ਼ਨ ਪ੍ਰੋਪਰ ਪਲਾਨ ਹੈ ਨਹੀਂ। ਜਿੱਥੇ ਨਾਲੇ ਵੱਸਦੇ ਨੇ ਉੱਥੇ ਅਸੀਂ ਘਰ ਘੁਰ ਵੱਸ ਗਿਆ, ਆਬਾਦੀ ਵੱਸ ਗਈਆਂ, ਉਹਦੇ ਨਾਲ ਨੁਕਸਾਨ ਹੋਰ ਵੀ ਜ਼ਿਆਦਾ ਵੱਧ ਗਿਆ। ਮੇਨਟੇਨੈਂਸ ਇਹ ਕਰਦੇ ਨਹੀਂ ਹੈਗੇ, ਡੀਸਿਲਟਿੰਗ ਇਹਨਾਂ ਨੇ ਕਰੀਆਂ ਨਹੀਂ। ਕੱਲ ਜਿੱਥੇ ਆਪਾਂ ਖੜੇ ਆ, ਮਤਲਬ ਆਪਣੇ ਤੋਂ ਵੀ ਉੱਤੇ 3-3 4-4 ਫੁੱਟ ਪਾਣੀ ਇਹਦਾ ਲੰਘ ਰਿਹਾ ਸੀਗਾ, ਕਿਉਂਕਿ ਕੱਲ ਇਹਨਾਂ ਨੇ 70,000 ਕਿਊਸਿਕ ਪਾਣੀ ਛੱਡਿਆ, ਜਦ ਕਿ ਇਹਦੀ ਕਪੈਸਿਟੀ ਹੈਗੀ ਹੈ 30,000 ਕਿਊਸਿਕ। ਰਿਸਪੌਂਸਿਬਿਲਿਟੀ ਤਾਂ ਗਵਰਨਮੈਂਟ ਦੀ ਹੈ, ਲੋਕਾਂ ਦੀ ਰਿਸਪੌਂਸਿਬਿਲਿਟੀ ਥੋੜੀ ਹੈਗੀ ਆ। ਤੇ ਜਿੰਨਾ ਪਾਣੀ ਆ ਰਿਹਾ ਉਹਨੂੰ ਟਾਈਮ ਤੇ ਵਾਰਨਿੰਗ ਦੇਣੀ, ਪੁਰਾਣਾ ਜਿਹੜਾ ਤੁਹਾਡਾ ਡਾਟਾ ਸਟੈਟਿਸਟਿਕਸ ਹੈ ਉਹਨੂੰ ਚੱਕ ਕੇ ਤੁਸੀਂ ਦੇਖੋ ਵੀ ਪਿਛਲੇ ਸਾਲਾਂ 'ਚ ਪਾਣੀ ਕਿੰਨਾ ਆਇਆ, ਕਿੰਨਾ ਉਹਦਾ ਨੁਕਸਾਨ ਹੋਇਆ, ਕਿਹੜੇ ਏਰੀਆ ਨੇ ਜਿਹੜੇ ਫਲੱਡ ਦੇ ਵਿੱਚ ਆਉਂਦੇ ਆ, ਤੇ ਕਿੱਥੇ ਸਾਨੂੰ ਬੰਦ ਬਣਾਉਣ ਦੀ ਲੋੜ ਹੈ, ਕਿੱਥੇ ਸਾਨੂੰ ਤੁਸੀਂ ਬੰਦ ਬਣਾਉਣ ਦੀ ਲੋੜ ਹੈ। ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਪਤਾ ਹੋਣਾ ਚਾਹੀਦਾ ਪਹਿਲਾਂ ਤਾਂ, ਜੇ ਕਿਸੇ ਨੇ ਝੁੱਗੀ ਝੌਂਪੜੀ ਬਣਾਈ, ਉਹ ਬਣਾਈ ਕਿਉਂ ਬਈ? ਫਿਰ ਜੇ ਬਣਾਈ ਆ ਤਾਂ ਉਹਦਾ ਬੰਦੋਬਸਤ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕਰੂਗੀ। ਇਹ ਥੋੜੀ ਵੀ ਮੈਂ ਆਰਡਰ ਦੇਤਾ, ਹੁਣ ਤੁਸੀਂ ਇੱਥੋਂ ਹਿੱਲ ਜਾਓ ਤੇ ਮੇਰੀ ਰਿਸਪੌਂਸਿਬਿਲਟੀ ਖਤਮ ਹੋ ਗਈ। ਜਦੋਂ ਡਿਜ਼ਾਸਟਰ ਹੁੰਦਾ ਉਦੋਂ ਸਟੇਟ ਗਵਰਨਮੈਂਟ ਦੀ ਡਿਊਟੀ ਬਣਦੀ ਆ ਵੀ ਨੈਸ਼ਨਲ ਕਲਾਮਿਟੀ ਫੰਡ ਹੁੰਦਾ ਇੱਕ ਨੈਸ਼ਨਲ ਸੈਂਟਰ ਲੈਵਲ ਤੇ, ਤੇ ਉਹ ਫੰਡ ਦੇ ਵਿੱਚੋਂ ਇਹ ਇਮਦਾਦ ਮੰਗ ਸਕਦੇ ਆ ਜਿਹੜੀ ਇਮੀਡੀਏਟ ਲੋਕਾਂ ਨੂੰ ਦੇਣੀ ਹੈ। ਬਟ ਮੈਨੂੰ ਤਾਂ ਹਜੇ ਤੱਕ ਕਿਤੇ ਖਬਰਾਂ 'ਚ ਮੈਂ ਦੇਖਿਆ ਨਹੀਂ ਹੈ।
ਮੋਹਾਲੀ DPRO ਇੱਕ ਮੈਸੇਜ ਪਾਉਂਦੇ ਨੇ, ਕਹਿੰਦੇ ਨੇ ਕਿ ਵੀ ਘੱਗਰ ਦੇ ਨੇੜੇ ਤੇੜੇ ਜਿਹੜੇ ਪਿੰਡ ਵਸੇ ਹੋਏ ਨੇ, ਮੋਹਾਲੀ ਦੇ ਕੋਲ ਪੈਂਦੇ ਪਿੰਡ ਨੇ, ਉਹਨਾਂ ਨੂੰ ਅਲਰਟ ਜਾਰੀ ਕੀਤਾ ਜਾਂਦਾ ਹੈ ਕਿ ਪਾਣੀ ਵੱਧ ਰਿਹਾ, ਆਪਣੇ ਸਮਾਨ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ, ਕੋਈ ਸੁਰੱਖਿਅਤ ਥਾਂ ਦਾ ਧਿਆਨ ਰੱਖੋ ਕਿ ਉੱਥੇ ਪਹੁੰਚ ਸਕੋ। ਪਰ ਅੱਜ ਅਸੀਂ ਉਸੇ ਘੱਗਰ ਦੇ ਉੱਤੇ ਮੌਜੂਦ ਹਾਂ। ਹਿਮਾਚਲ ਤੋਂ ਹਰਿਆਣੇ ਹੁੰਦੇ ਹੋਏ ਪੰਜਾਬ ਦੇ ਵਿੱਚ ਪਾਣੀ ਪਹੁੰਚਦਾ, ਉਸੇ ਘੱਗਰ ਦੇ ਉੱਤੇ ਮੌਜੂਦ ਹਾਂ। ਕੀ ਰੋਡ ਮੈਪ ਨੇ ਸਰਕਾਰ ਦੇ, ਬਹੁਤ ਸਾਰੀਆਂ ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਇਸ ਪਾਸੇ ਨੂੰ ਮੈਂ ਤਸਵੀਰ ਦਿਖਾਵਾਂਗਾ। ਨੀਰਜ ਨੂੰ ਕਹਾਂਗਾ ਕਿ ਘੱਗਰ ਦੀ ਜਿਹੜੀ ਤਸਵੀਰ ਦਿਖਾ ਦੇਵੋ, ਜਿਸ ਤਰੀਕੇ ਦੇ ਨਾਲ ਇਹ ਪਾਣੀ ਆ ਰਿਹਾ ਹੈ, ਕਿਉਂਕਿ ਰਾਤ ਦੀ ਗੱਲ ਕੀਤੀ ਜਾਵੇ ਪੂਰਾ ਭਰਿਆ ਹੋਇਆ ਸੀਗਾ, ਹੁਣ ਥੋੜ੍ਹਾ ਸੋਕਾ ਪਿਆ, ਜਦੋਂ ਬਾਰਿਸ਼ ਹੋਏਗੀ ਫਿਰ ਇਹਨੇ ਭਰ ਜਾਣਾ। ਲੋਕ ਅੱਗੇ ਜਿਹੜੇ ਨੇ ਸੰਗਰੂਰ ਤੱਕ, ਪਾਤੜਾਂ ਤੱਕ, ਉਹ ਡਰਦੇ ਨੇ ਕਿ ਵੀ ਘੱਗਰ ਭਰ ਗਈ, ਪਿੱਛੋਂ ਪਾਣੀ ਛੱਡ ਦਿੱਤਾ, ਉੱਧਰੋਂ ਲੇਕ ਦੇ ਵੱਲੋਂ ਪਾਣੀ ਛੱਡ ਦਿੱਤਾ ਗਿਆ, ਇਸ ਤਰੀਕੇ ਦਾ ਡਰ ਪੈ ਜਾਂਦਾ। ਬਹੁਤ ਸਾਰੀਆਂ ਚੀਜ਼ਾਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਸਾਬਕਾ ਕਰਨਲ MS Kular ਜੀ ਨੇ, ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹਨਾਂ ਨੇ ਆਰਮੀ ਦੇ ਵਿੱਚ ਰਹਿੰਦਿਆਂ ਬੜੀਆਂ ਚੀਜ਼ਾਂ ਸੇਵਾ ਨਿਭਾਈ, ਦੇਖਿਆ, ਕਿਉਂਕਿ ਇਹਨਾਂ ਨੇ ਪਿੰਡੇ ਤੇ ਬੜੀਆਂ ਚੀਜ਼ਾਂ ਹੰਢਾਈਆਂ ਹੁੰਦੀਆਂ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ Auzar TV.
Thank you ਆਪਣਾ Jagseer thank you very much.
ਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਜਿਵੇਂ ਅਸੀਂ ਘੱਗਰ ਦੇ ਉੱਤੇ ਮੌਜੂਦ ਹਾਂ, ਕਈ ਦਿਨਾਂ ਤੋਂ ਅਜਿਹੀਆਂ ਖਬਰਾਂ ਚੱਲ ਰਹੀਆਂ ਨੇ ਕਿ ਪੰਜਾਬ ਦੇ ਵਿੱਚ ਆਫਤ ਪਹੁੰਚੀ ਹੋਈ ਹੈ, ਉੱਪਰੋਂ ਪਾਣੀ ਆਉਂਦਾ, ਭਾਵੇਂ ਉੱਧਰੋਂ ਜੰਮੂ ਕਸ਼ਮੀਰ ਦਾ ਹੈ, ਭਾਵੇਂ ਇਸ ਪਾਸੇ ਤੋਂ ਹਿਮਾਚਲ ਦਾ ਹੈ, ਮਤਲਬ ਪੰਜਾਬ ਨੂੰ ਮਾਰ ਝੱਲਣੀ ਪੈ ਰਹੀ ਹੈ ਪਾਣੀ ਦੀ। ਪਹਿਲਾਂ ਤਾਂ ਇਸ ਨਦੀ ਜਿਹੜਾ ਘੱਗਰ ਹੈ ਇਸ ਬਾਰੇ ਦੱਸੋ ਤੇ ਸਰਕਾਰ ਦੇ ਰੋਡ ਮੈਪ ਕੀ ਨੇ ਉਹਨਾਂ ਬਾਰੇ ਥੋੜ੍ਹਾ ਜਾਣਨਾ ਪਾਇਓ ਕਿ ਵੀ ਕਿਸ ਤਰ੍ਹਾਂ ਕੰਮ ਕਰ ਰਹੀ ਹੈ।
ਜਗਸੀਰ, ਤੁਹਾਡੇ ਦਰਸ਼ਕਾਂ ਦੀ ਇਨਫੋਰਮੇਸ਼ਨ ਵਾਸਤੇ ਮੈਂ ਹੁਣ ਜਿਵੇਂ ਫੌਜ 'ਚ ਸੀਗਾ ਤੇ ਕੋਰ ਆਫ ਇੰਜੀਨੀਅਰਸ ਦੇ ਵਿੱਚ, ਤੇ ਕੋਰ ਆਫ ਇੰਜੀਨੀਅਰਸ ਦੇ ਵਿੱਚ ਸਾਡੀ ਇੱਕ ਬਹੁਤ ਵੱਡੀ ਰਿਸਪੌਂਸਿਬਿਲਿਟੀ ਹੁੰਦੀ ਹੈ ਵੀ ਜਦੋਂ ਇੱਦਾਂ ਦੀਆਂ ਆਫਤਾਂ ਆਉਂਦੀਆਂ ਨੇ, ਡਿਜ਼ਾਸਟਰ ਹੁੰਦੇ ਆ ਪੂਰੇ ਮੁਲਕ ਦੇ ਵਿੱਚ, ਤਾਂ ਉਦੋਂ ਸਾਡੇ ਕੋਰ ਆਫ ਇੰਜੀਨੀਅਰਸ ਦੀਆਂ ਜਿਹੜੀਆਂ ਯੂਨਿਟਸ ਨੇਗੀਆਂ ਉਹਨਾਂ ਨੂੰ ਡਿਪਲੋਏ ਕਰਿਆ ਜਾਂਦਾ, ਕਿਉਂਕਿ ਸਾਡੇ ਕੋਲੇ ਰਿਸੋਰਸਿਸ ਬਹੁਤ ਹੁੰਦੇ ਹੈਗੇ ਆ। ਸੋ ਇਸ ਤਰ੍ਹਾਂ ਦੀਆਂ ਡਿਜ਼ਾਸਟਰ ਮੈਨੇਜਮੈਂਟ ਕੋਆਰਡੀਨੇਸ਼ਨ ਮੈਂ ਫੌਜ ਦੇ ਵਿੱਚ ਰਹਿੰਦਾ ਹੋਇਆ ਕਰਦਾ ਰਿਹਾ। ਇੱਥੇ ਵੈਸਟਰਨ ਕਮਾਂਡ ਦੇ ਵਿੱਚ ਸੀਗਾ ਚੰਡੀਗੜ੍ਹ ਦਾ, ਜਿਹਦਾ ਸਾਰਾ ਏਰੀਆ ਪਠਾਨਕੋਟ ਤੋਂ ਲੈ ਕੇ ਆਪਣਾ ਸਮਝ ਲਓ ਵੀ ਬਠਿੰਡੇ ਤੱਕ ਹੈਗਾ। ਫਿਰ ਉਸ ਤੋਂ ਬਾਅਦ ਸਦਰਨ ਕਮਾਂਡ ਪੂਰਾ ਏਰੀਆ, ਉਧਰ ਜਿੰਨੇ ਵੀ ਕਾਲਮ ਆਰਮੀ ਦੇ ਮੋਬਿਲਾਈਜ਼ ਹੋਣੇ ਹੈਗੇ ਆ, ਉਹਨਾਂ ਦੀ ਪਲੈਨਿੰਗ ਹੋ ਗਈ ਜਾਂ ਉਹਨਾਂ ਦੇ ਰਿਸੋਰਸਸ ਐਲੋਕੇਟ ਕਰਨੇ, ਉਹ ਅਸੀਂ ਕਰਦੇ ਹੁੰਦੇ ਆ। ਬਟ ਇਹ ਚੀਜ਼ਾਂ ਅਸੀਂ ਕਰਦੇ ਸੀ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਮਿਲ ਕੇ, ਕਿਉਂਕਿ ਜਦੋਂ ਆਰਮੀ ਨੂੰ ਤੁਸੀਂ ਬੁਲਾਉਣਾ ਹੁੰਦਾ ਤਾਂ ਉਹ ਸਿਵਲ ਐਡਮਿਨਿਸਟ੍ਰੇਸ਼ਨ ਨੇ ਰੈਕੁਜੀਸ਼ਨ ਕਰਨੀ ਹੁੰਦੀ ਆ ਉਹਨਾਂ ਨੂੰ ਬੁਲਾਉਣ ਵਾਸਤੇ। ਸੋ ਜਿੰਨੇ ਰਿਸੋਰਸ ਉਹਨਾਂ ਨੂੰ ਚਾਹੀਦੇ ਓਨੇ ਆਰਮੀ ਇਹਨਾਂ ਨੂੰ ਮੁਹੱਈਆ ਕਰਾ ਦਿੰਦੀ ਆ। ਇਹ ਤਾਂ ਐਜ਼ ਫਾਰ ਐਜ਼ ਆਰਮੀ ਦੀ ਭੂਮਿਕਾ ਦੀ ਆਪਾਂ ਗੱਲ ਕਰੀਏ। ਹੁਣ ਤੁਸੀਂ ਪੁੱਛਿਆ ਵੀ ਘੱਗਰ, ਆਪਾਂ ਜੇ ਕੈਮਰਾ ਪਰਸਨ ਨੂੰ ਕਹੀਏ ਵੀ ਥੋੜ੍ਹਾ ਜਿਹਾ ਤੁਸੀਂ ਆਪਦੇ ਲੈਫਟ ਨੂੰ ਜਾਓ, ਇਹ ਘੱਗਰ ਉਧਰੋਂ ਫਲੋ ਕਰਕੇ ਆ ਰਹੀ ਹੈ ਜੀ, ਰਾਈਟ? ਤੇ ਇਹ ਜਿਹੜੀ ਦਿਸ਼ਾ ਹੈਗੀ ਆ ਲਗਭਗ ਇਹ ਸਮਝ ਲਓ ਵੀ ਈਸਟ ਹੈ, ਇਧਰੋਂ ਸੂਰਜ ਚੜ੍ਹਦਾ ਹੈਗਾ ਤੇ ਇੱਧਰ ਨਾਰਥ ਹੋ ਗਿਆ, ਇੱਧਰ ਨੂੰ ਪੱਛਮ ਹੋ ਗਿਆ, ਤੇ ਇਹਦਾ ਜਿਹੜਾ ਫਲੋ ਹੈਗਾ ਉਹ ਲਗਭਗ ਨਾਰਥ ਈਸਟ ਤੋਂ ਸਾਊਥ ਵੈਸਟ ਨੂੰ ਐ ਜਾਂਦਾ ਹੈਗਾ।
ਹੂੰ ਜੀ, ਹੂੰ
ਤੇ ਜਿਵੇਂ ਤੁਸੀਂ ਕਿਹਾ ਵੀ ਹਿਮਾਚਲ ਦਾ ਡਕਸ਼ਈ ਏਰੀਆ ਹਿਮਾਚਲ, ਉੱਥੋਂ ਇਹ ਘੱਗਰ ਚੱਲਦੀ ਹੈ, ਰਾਈਟ।
ਹੂੰ ਜੀ,
ਉਦੋਂ ਬਾਅਦ ਹਿਮਾਚਲ ਚੋਂ ਘੁੰਮਦੀ ਹੋਈ ਅੱਗੇ ਹਰਿਆਣੇ ਚ ਆਉਂਦੀ ਹੈ, ਉੱਥੇ ਕੌਸ਼ੱਲਿਆ ਡੈਮ ਲੱਗਿਆ ਹੋਇਆ। ਇਹ ਪਿੱਛੇ ਇਹਨਾਂ ਨੇ ਮਤਲਬ 8-10 ਸਾਲ ਹੋ ਗਏ ਪਹਿਲਾਂ ਬਣਾਇਆ ਪਾਣੀ ਨੂੰ ਕੰਟਰੋਲ ਕਰਨ ਵਾਸਤੇ। ਉਦੋਂ ਬਾਅਦ ਇਹ ਫਲੋ ਕਰਕੇ ਹਰਿਆਣੇ ਚੋਂ ਫਿਰ ਇਹ 3-4 ਕਿਲੋਮੀਟਰ ਅੱਗੇ ਪੰਜਾਬ ਦੇ ਵਿੱਚ ਵੜ ਜਾਂਦੀ ਹੈ।
ਜੀ,
ਤੇ ਉਦੋਂ ਬਾਅਦ ਫਿਰ ਇਹ ਆਪਣਾ ਪਟਿਆਲੇ ਦੇ ਜ਼ਿਲ੍ਹੇ ਚੋਂ ਤੇ ਸੰਗਰੂਰ ਜ਼ਿਲ੍ਹੇ ਚੋਂ ਲੰਘਦੀ ਹੋਈ ਅੱਗੇ ਫਿਰ ਇਹ ਸਰਸਾ ਹਰਿਆਣੇ ਦੇ ਵਿੱਚ ਚਲੀ ਜਾਂਦੀ ਆ, ਤੇ ਉਦੋਂ ਬਾਅਦ ਅੱਗੇ ਇਹ ਪਾਕਿਸਤਾਨ ਦੇ ਵਿੱਚ ਮਿਲ ਜਾਂਦੀ ਆ।
ਹੂੰ ਹੂੰ
ਘੱਗਰ ਨਦੀ ਜਿਹੜੀ ਸਾਡੀ ਹੈਗੀ ਆ, ਜੇ ਪੰਜਾਬ ਦੇ ਨਕਸ਼ੇ ਨੂੰ ਆਪਾਂ ਦੇਖੀਏ, ਇਹ ਚਾਰ ਮੇਨ ਨਦੀਆਂ ਨੇ ਜਿਹੜੀਆਂ ਪੰਜਾਬ 'ਚ ਵਹਿੰਦੀਆਂ ਨੇ ਨਾਰਥ ਈਸਟ ਤੋਂ ਸਾਊਥ ਵੈਸਟ ਨੂੰ, ਰਾਵੀ, ਬਿਆਸ, ਸਤਲੁਜ ਤੇ ਘੱਗਰ, ਇਹ ਚਾਰ ਹੋ ਗਈਆਂ।
ਹੂੰ
ਬਟ ਚਾਰਾਂ ਦੇ ਵਿੱਚੋਂ ਜਿਹੜੀਆਂ ਤਿੰਨ ਨਦੀਆਂ ਰਾਵੀ, ਬਿਆਸ, ਸਤਲੁਜ, ਇਹ ਹੈਗੀਆਂ ਨੇ ਪਰਮਾਨੈਂਟ ਨਦੀਆਂ, ਇਹਨਾਂ ਨੂੰ ਪੈਰੇਨੀਅਲ ਕਹਿੰਦੇ ਆ ਅੰਗਰੇਜ਼ੀ 'ਚ, ਮਤਲਬ ਇਹ ਹਮੇਸ਼ਾ ਚੱਲਦੀਆਂ ਰਹਿੰਦੀਆਂ। ਬਟ ਜਿਹੜੀ ਘੱਗਰ ਨਦੀ ਆ ਇਹ ਹੈਗੀ ਹੈ ਬਰਸਾਤੀ ਨਦੀ, ਨਾਨ ਪਰੇਨੀਅਲ ਹੈ।
ਬਰਸਾਤੀ ਸੋਕਾ ਵੀ ਆ ਜਾਂਦਾ ਇਹਦੇ 'ਚ।
ਤੇ ਜਦੋਂ ਬਾਰਿਸ਼ ਹੋਊਗਾ, ਪਾਣੀ ਆਊਗਾ, ਟ੍ਰਿਬਿਊਟਰੀਆਂ ਨੇ ਇਹਦੀਆਂ। ਹੁਣ ਜਿਵੇਂ ਸੁਖਨਾ ਲੇਕ 'ਚ ਜਿਹੜਾ ਪਾਣੀ ਆਉਂਦਾ ਐਕਸਟਰਾ, ਉਹ ਸੁਖਨਾ ਚੋਅ 'ਚ ਛੱਡਦੇ ਆ, ਸੁਖਨਾ ਚੋਅ ਆ ਕੇ ਇਹਦੇ 'ਚ ਮਿਲ ਜਾਂਦੀ ਆ। ਸੋ ਜਿੰਨੀਆਂ ਇਹ ਚੋਆਂ ਨੇ ਚੰਡੀਗੜ੍ਹ ਦੇ ਆਲੇ ਦੁਆਲੇ, ਉਹਦਾ ਪਾਣੀ ਵੀ ਘੱਗਰ ਦੇ ਵਿੱਚ ਆ ਕੇ ਮਿਲਣਾ, ਉਹ ਇਹਦੀਆਂ ਟ੍ਰਿਬਿਊਟਰੀਜ਼ ਬਣ ਗਈਆਂ। ਸੋ ਘੱਗਰ ਦੀ ਬੇਸਿਕ ਘੱਗਰ ਬਾਰੇ ਇਹ ਜਾਣਕਾਰੀ ਆ। ਔਰ ਇਹ ਘੱਗਰ ਇੱਕ, ਜੇ ਆਪਾਂ ਇਹਨੂੰ ਓਲਡ ਸਿਵਲਾਈਜੇਸ਼ਨ 'ਚ ਜਾਈਏ, ਪੁਰਾਣਾ 8-10 ਹਜ਼ਾਰ ਸਾਲ ਪਹਿਲਾਂ ਸਤਲੁਜ ਤੇ ਯਮਨਾ ਉਹ ਇੱਥੇ ਘੱਗਰ ਦੇ ਆਲੇ ਦੁਆਲੇ ਵਹਿੰਦੀ ਸੀ, ਜਿਹਨੂੰ ਇਹ ਪੁਰਾਣੀ ਹੁਣ ਅੱਜ ਕੱਲ੍ਹ ਆਪਾਂ ਮਿਥਿਹਾਸ ਦੇ ਵਿੱਚ ਕਹਿੰਦੇ ਆ ਵੀ ਸਰਸਵਤੀ ਨਦੀ ਹੈ, ਉਹ ਵੀ ਇਹਦੇ ਥੱਲਿਓਂ ਦੀ ਮਤਲਬ ਜਾਂਦੀ ਆ।
ਓਕੇ।
ਇਹ ਇਹਦੀ ਹਿਸਟਰੀ ਹੈ। ਤੇ ਅੱਜ ਦਾ ਸਟੇਟਸ ਇਹ ਹੈਗਾ, ਹੁਣ ਤੁਸੀਂ ਜਿਹੜਾ ਪਾਣੀ ਦਾ ਲੈਵਲ ਦੇਖ ਰਹੇ ਹੋ, ਕਿਉਂਕਿ ਬਾਰਿਸ਼ ਤੇ ਡਿਪੈਂਡੈਂਟ ਹੈ, ਇਹ ਬਹੁਤ ਇੱਕਦਮ ਥੱਲੇ ਉੱਤੇ ਹੁੰਦਾ। ਕੱਲ੍ਹ ਜਿੱਥੇ ਆਪਾਂ ਖੜੇ ਆ, ਮਤਲਬ ਆਪਣੇ ਤੋਂ ਵੀ ਉੱਤੇ 3-3 4-4 ਫੁੱਟ ਪਾਣੀ ਇਹਦਾ ਲੰਘ ਰਿਹਾ ਸੀਗਾ, ਕਿਉਂਕਿ ਕੱਲ੍ਹ ਇਹਨਾਂ ਨੇ 70,000 ਕਿਊਸਿਕ ਪਾਣੀ ਛੱਡਿਆ, ਜਦ ਕਿ ਇਹਦੀ ਕਪੈਸਿਟੀ ਹੈਗੀ ਹੈ 30,000 ਕਿਊਸਿਕ।
ਸੀਗਾ।
ਤੋਂ ਜਦੋਂ ਇਮੀਡੀਏਟ ਇੰਨਾ ਵੋਲਿਊਮ ਆਫ ਵਾਟਰ ਆਊਗਾ, ਔਰ ਇਹ ਨਦੀਆਂ ਦੀ ਜਿਵੇਂ ਡੈਪਥ ਘਟ ਗਈ ਆ, ਕਿਉਂਕਿ ਡੀਸਿਲਟਿੰਗ ਤਾਂ ਹੁੰਦੀ ਨਹੀਂ, ਤੇ ਜਿਹੜਾ ਇਹਦਾ ਬੈੱਡ ਆ ਥੱਲੇ ਤਲਾ, ਉਹ ਉੱਚਾ ਹੋ ਗਿਆ।
ਓਕੇ।
ਜਦੋਂ ਉਹਦੇ ਨਾਲ ਉੱਚਾ ਹੋ ਗਿਆ, ਜਦੋਂ ਪਾਣੀ ਦਾ ਫਲੋ ਜ਼ਿਆਦਾ ਆਊਗਾ, ਉਹ ਡੀਪ ਤਾਂ ਹੈ ਨਹੀਂ, ਗਹਿਰੀ ਤਾਂ ਹੈ ਨਹੀਂ ਗੀ, ਡੂੰਘੀ ਹੈ ਨਹੀਂ, ਤਾਂ ਹੁਣ ਪਾਣੀ ਨੇ ਜਦੋਂ ਜ਼ਿਆਦਾ ਆਉਣਾ ਫਿਰ ਉਹਨੇ ਸਾਈਡਾਂ ਨੂੰ ਫੈਲ ਜਾਣਾ। ਤਾਂ ਹੀ ਹੁਣ ਇਹ ਕੱਲ੍ਹ ਜਦੋਂ ਪਾਣੀ ਉਰੇ ਆ ਗਿਆ ਸੀ ਇੰਨਾ, ਇਹ ਆਲੇ ਦੁਆਲੇ ਜਿੰਨੇ ਪਿੰਡ ਨੇ, ਈਵਨ ਸੰਗਰੂਰ, ਪਟਿਆਲੇ ਵੀ ਇਹ ਇਹਨਾਂ ਨੇ ਵਾਰਨਿੰਗ ਦਿੱਤੀ ਆ, ਕਿਉਂਕਿ ਤੁਹਾਨੂੰ ਯਾਦ ਹੋਊਗਾ ਲਾਸਟ ਈਅਰ 2024 ਚ ਇਸੇ ਘੱਗਰ ਦੀ ਮਾਰ 'ਚ ਸੰਗਰੂਰ ਜ਼ਿਲ੍ਹੇ ਦੇ ਪਿੰਡ ਆਏ ਸੀਗੇ, ਮੂਨਕ ਤਹਿਸੀਲ ਵਗੈਰਾ 'ਚ।
ਜੀ।
ਸੋ ਉੱਥੇ ਬਹੁਤ ਨੁਕਸਾਨ ਹੋਇਆ, ਮੇਰੇ ਖਿਆਲ 24-25 ਹਜ਼ਾਰ ਏਕੜ ਜ਼ਮੀਨ ਜਿਹੜੀ ਸੀਗੀ ਉਹ ਪਾਣੀ ਦੇ ਵਿੱਚ ਆ ਗਈ। ਤੇ ਉਹ ਉੱਥੇ ਲਾਸਟ ਈਅਰ ਹੋਇਆ, ਫਿਰ 2023 ਚ ਤਾਂ ਪਤਾ ਹੀ ਆਪਾਂ ਨੂੰ ਉਦੋਂ ਪਿਛਲੇ ਸਾਲ ਫੇਰ ਆਹੀ ਹਾਲ ਸੀਗਾ, ਔਰ ਐਤਕੀ ਤਾਂ ਬਹੁਤ ਜ਼ਿਆਦਾ ਹੈ।
ਬਿਲਕੁਲ। ਜਿਸ ਤਰੀਕੇ ਨਾਲ ਸਰ ਇਹ ਆ ਰਿਹਾ ਪਾਣੀ, ਇਹ ਡਿਊਟੀ ਕਿਹਦੀ ਬਣਦੀ ਹੈ? ਆਮ ਲੋਕਾਂ ਦੀ ਡਿਊਟੀ ਬਣਦੀ ਹੈ ਕਿ ਘੱਗਰ ਨੂੰ ਸਾਫ਼ ਸੁਥਰਾ ਰੱਖਣਾ, ਜਾਂ ਫਿਰ ਇਹ ਡਿਊਟੀ ਸਰਕਾਰ ਦੀ ਬਣਦੀ ਹੈ ਕਿ ਵੀ ਜੇ ਪਾਣੀ ਆ ਰਿਹਾ, ਮੀਂਹ ਪੈ ਰਿਹਾ, ਤੇ ਲੋਕ ਪਹਿਲਾਂ ਆਪਣੇ ਘਰਾਂ ਨੂੰ ਵੀ ਦੇਖਣ ਲੱਗ ਜਾਂਦੇ ਨੇ, 45 ਤੱਕ ਦੇਖਣ ਲੱਗ ਜਾਂਦੇ ਨੇ ਕਿ ਵੀ ਸਾਫ਼ ਹੈ, ਕਿਤੇ ਪਾਣੀ ਨਾ ਫਸ ਜੇ, ਛੱਤ ਚੋਣ ਨਾ ਲੱਗ ਜੇ। ਕਿਹਦੀ ਪ੍ਰਸ਼ਾਸਨ ਦੀ ਡਿਊਟੀ ਬਣਦੀ ਹੈ ਜੋ ਇੱਥੇ ਇਸ ਚੀਜ਼ ਨੂੰ ਵਾਚਿਆ ਜਾਵੇ, ਦੇਖਿਆ ਜਾਵੇ ਕਿ ਸਾਫ਼ ਕਰ ਲਓ, ਅੱਗੇ ਤੱਕ ਪਾਣੀ ਪਹੁੰਚਦਾ ਸਹੀ ਜਾਵੇ, ਕਿ ਟੁੱਟੇ ਨਾ, ਪ੍ਰੈਸ਼ਰ ਫਲੋ ਨਾ ਬਣੇ?
ਬਿਲਕੁਲ ਬਿਲਕੁਲ, ਇਹ ਜ਼ਿੰਮੇਵਾਰੀ ਸਾਡੇ ਕੋਲੇ ਡਿਪਾਰਟਮੈਂਟ ਹੈਗੀ ਹੈ ਪੰਜਾਬ ਗੌਰਮੈਂਟ ਦੇ, ਪੰਜਾਬ ਇਰੀਗੇਸ਼ਨ ਡਿਪਾਰਟਮੈਂਟ ਹੈ, ਪੰਜਾਬ ਡਰੇਨੇਜ ਡਿਪਾਰਟਮੈਂਟ ਹੈ, ਜਿਨ੍ਹਾਂ ਦੀ ਇਹ ਰਿਸਪੌਂਸਿਬਿਲਿਟੀ ਹੁੰਦੀ ਹੈ, ਕਿਉਂਕਿ ਆਪਣੇ ਲਗਭਗ 3 ਮਹੀਨੇ ਜਿਹੜੇ ਹੁੰਦੇ ਨੇ ਉਹ ਮੌਨਸੂਨਸ ਦੇ ਹੁੰਦੇ ਆ, ਸਮਝ ਲਓ ਵੀ ਜੂਨ, ਜੁਲਾਈ, ਅਗਸਤ, ਸਤੰਬਰ, ਜਿਹਦੇ ਵਿੱਚ ਇਹ ਪਾਣੀ ਆਉਂਦਾ ਹੈਗਾ। ਤੇ ਉਦੋਂ ਪਹਿਲਾਂ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਵੀ ਜਿੰਨੀਆਂ ਡਰੇਨਾਂ ਨੇ, ਜਿੰਨੇ ਆਪਣੀਆਂ ਰਿਵਰ ਬੈੱਡਸ ਨੇ ਜਾਂ ਇਹਨਾਂ ਦੇ ਆਲੇ ਦੁਆਲੇ ਨੇ, ਉਹ ਇਹਨਾਂ ਨੂੰ ਮੇਨਟੇਨ ਕਰਨ ਤੇ ਸਾਫ਼ ਸੁਥਰਾ ਕਰਨ। ਔਰ ਇਹ ਰੈਗੂਲਰ ਪ੍ਰੋਸੈਸ ਹੈ, ਇੱਕ ਸਾਲ 'ਚ ਤਾਂ ਹੋ ਨਹੀਂ ਸਕਦਾ। ਇਹਦਾ ਇੱਕ ਕੰਟੀਨਿਊਸ ਇਹਨਾਂ ਦਾ ਰੋਡ ਮੈਪ ਹੋਣਾ ਚਾਹੀਦਾ। ਔਰ ਜਿਵੇਂ ਤੁਸੀਂ ਕਿਹਾ, ਰਿਸਪੌਂਸਿਬਿਲਿਟੀ ਤਾਂ ਗੌਰਮੈਂਟ ਦੀ ਹੈ, ਲੋਕਾਂ ਦੀ ਰਿਸਪੌਂਸਿਬਿਲਿਟੀ ਥੋੜ੍ਹੀ ਹੈਗੀ ਆ। ਤੇ ਜਿੰਨਾ ਪਾਣੀ ਆ ਰਿਹਾ ਉਹਨੂੰ ਟਾਈਮ ਤੇ ਵਾਰਨਿੰਗ ਦੇਣੀ, ਪੁਰਾਣਾ ਜਿਹੜਾ ਤੁਹਾਡਾ ਡਾਟਾ ਸਟੈਟਿਸਟਿਕਸ ਹੈ ਉਹਨੂੰ ਚੱਕ ਕੇ ਤੁਸੀਂ ਦੇਖੋ ਵੀ ਪਿਛਲੇ ਸਾਲਾਂ 'ਚ ਪਾਣੀ ਕਿੰਨਾ ਆਇਆ, ਕਿੰਨਾ ਉਹਦਾ ਨੁਕਸਾਨ ਹੋਇਆ, ਕਿਹੜੇ ਏਰੀਆ ਨੇ ਜਿਹੜੇ ਫਲੱਡ ਦੇ ਵਿੱਚ ਆਉਂਦੇ ਆ, ਤੇ ਕਿੱਥੇ ਸਾਨੂੰ ਬੰਦ ਬਣਾਉਣ ਦੀ ਲੋੜ ਹੈ, ਕਿੱਥੇ ਸਾਨੂੰ ਧੁੱਸੀ ਬੰਦ ਬਣਾਉਣ ਦੀ ਲੋੜ ਹੈ। ਹੁਣ ਜਿਵੇਂ ਸਾਡੇ 1800 ਕਿਲੋਮੀਟਰ ਧੁੱਸੀ ਬੰਦ ਹੈ, ਇਹ ਲਗਭਗ ਆ ਜਿਹੜੀਆਂ ਰਿਵਰਸ ਉੱਤੇ ਤੁਹਾਨੂੰ ਦੱਸੀ ਆ, ਰਿਵਰ ਸਤਲੁਜ, ਬਿਆਸ, ਉਧਰਲੇ ਏਰੀਏ ਦੇ ਵਿੱਚ ਧੁੱਸੀ ਬੰਦ ਬਣੇ ਹੋਏ ਆ। ਪਲੱਸ ਮੇਰੇ ਖਿਆਲ, if I am not wrong, ਮਤਲਬ 10,000, 13,000, 14,000 ਕਿਲੋਮੀਟਰ ਦੇ ਲਗਭਗ ਆਪਣੀਆਂ ਡਰੇਨੇਜ ਨੇ। ਡਰੇਨੇਜ, ਉਹ ਜਿਹੜੀਆਂ ਡਰੇਨਾਂ ਹੁੰਦੀਆਂ ਨੇ, ਉਹਦਾ ਮੇਨ ਮਕਸਦ ਹੀ ਇਹ ਹੁੰਦਾ ਵੀ ਜਦੋਂ ਫਲੱਡ ਦਾ ਪਾਣੀ ਆਊਗਾ ਤਾਂ ਉਹ ਉਹਦੇ ਵਿੱਚ ਚੈਨਲਾਈਜ਼ ਹੋ ਕੇ ਨਿਕਲ ਜੇ। ਤੇ ਹੁਣ ਪ੍ਰੋਬਲਮ ਇਹ ਹੋ ਗਈ ਹੈ ਵੀ ਸਰਕਾਰਾਂ ਹੁਣ ਵਾਲੀਆਂ, ਪੁਰਾਣੀਆਂ, ਸਾਰੀਆਂ ਹੀ ਜ਼ਿੰਮੇਵਾਰ ਨੇ। ਸਾਡੀ ਅਰਬਨਾਈਜੇਸ਼ਨ ਪ੍ਰੋਪਰ ਪਲਾਨ ਹੈ ਨਹੀਂ। ਜਿੱਥੇ ਨਾਲੇ ਵੱਸਦੇ ਨੇ ਉੱਥੇ ਅਸੀਂ ਸਮਝ ਲਓ ਵੀ ਸਾਡੇ ਹੈਬੀਟੇਸ਼ਨ ਆ ਗਈ ਆ, ਘਰ ਘੁਰ ਵਸ ਗਿਆ, ਆਬਾਦੀ ਵਸ ਗਈਆਂ, ਉਹਦੇ ਨਾਲ ਨੁਕਸਾਨ ਹੋਰ ਵੀ ਜ਼ਿਆਦਾ ਵੱਧ ਗਿਆ। ਮੇਨਟੇਨੈਂਸ ਇਹ ਕਰਦੇ ਨਹੀਂ ਹੈਗੇ, ਡੀਸਿਲਟਿੰਗ ਇਹਨਾਂ ਨੇ ਕਰੀਆਂ ਨਹੀਂ। ਤੋ ਇਹ ਸਾਰੇ ਇੱਕ ਓਵਰਆਲ ਕੰਟਰੀਬਿਊਟ ਕਰਦੇ ਆ ਇਹ ਜਿਹੜੀ ਅੱਜ ਦੀ ਸਿਚੁਏਸ਼ਨ ਅਸੀਂ ਫੇਸ ਕਰਦੇ ਹਾਂ।
ਬਿਲਕੁਲ। ਜਿਸ ਤਰੀਕੇ ਦੇ ਇਹ ਹਾਲਾਤ ਹੁੰਦੇ ਨੇ, ਭਾਰਤ ਸਰਕਾਰ ਜਾਂ ਸੈਂਟਰ ਵੱਲੋਂ ਕੋਈ ਮਦਦ ਭੇਜੀ ਜਾਂਦੀ ਹੈ, ਅੱਗੇ ਪੰਜਾਬ ਸਰਕਾਰ ਇੰਪਲੀਮੈਂਟ ਕਰਦੀ ਹੈ ਉਸ ਚੀਜ਼ ਨੂੰ, ਜਾਂ ਫਿਰ ਜਿਸ ਤਰੀਕੇ ਦੇ ਨਾਲ ਹੁਣ ਕੰਮ ਚੱਲ ਰਿਹਾ ਸੀਗਾ ਕਈ ਥਾਵਾਂ ਦੇ ਉੱਤੇ, ਕਿਤੇ ਕੋਈ ਪੁਲ ਬਣ ਰਿਹਾ, ਕਿਤੇ ਕੋਈ ਸੜਕ ਬਣ ਰਹੀ ਹੈ, ਜਾਂ ਫਿਰ ਉਹ ਪੈਸਾ ਉਸੇ ਦੇ ਵਿੱਚ ਹੀ ਗੋਲਮੋਲ ਹੋ ਜਾਂਦਾ ਹੈ? ਇਹ ਚੀਜ਼ਾਂ ਕੀ ਹੈਗੀਆਂ ਧਿਆਨ ਦੇ ਵਿੱਚ ਕਿ ਵੀ ਇਸ ਤਰ੍ਹਾਂ ਦਾ ਵੀ ਕੋਈ ਘੋਲ-ਮੋਲ ਹੁੰਦਾ ਹੋਣਾ?
ਉਹ ਤਾਂ ਹੁਣ ਸਾਰੇ ਲੋਕਾਂ ਨੂੰ ਹੀ ਪਤਾ ਹੈ, ਤੁਹਾਨੂੰ ਵੀ ਪਤਾ ਹੈ, ਮੀਡੀਆ ਵਾਲਿਆਂ ਨੂੰ ਵੀ, ਕਿੰਨੀਆਂ ਕੁ ਗ੍ਰਾਂਟਾਂ ਆਉਂਦੀਆਂ ਤੇ ਕਿੰਨੀਆਂ ਕੁ ਉਹਨਾਂ ਨੂੰ ਗਰਾਊਂਡ ਤੇ ਲਾਈਆਂ ਜਾਂਦੀਆਂ ਨੇ। ਪੈਸਾ ਆਉਂਦਾ ਹੈ, ਡਿਵੈਲਪਮੈਂਟ ਵਾਸਤੇ ਵੀ ਆਉਂਦਾ ਹੈ, ਇਹਨਾਂ ਵਾਸਤੇ ਵੀ ਆਉਂਦਾ ਹੈ, ਮੇਨਟੇਨੈਂਸ ਵਾਸਤੇ ਵੀ, ਬਜਟ 'ਚ ਵੀ ਰੱਖਿਆ ਜਾਂਦਾ ਹੈ। ਬਟ ਜਿਵੇਂ ਸਾਨੂੰ ਪਤਾ ਸਾਡੇ ਪੰਜਾਬ ਦੀ ਫਾਈਨੈਂਸ਼ੀਅਲ ਹਾਲਤ ਵੈਸੇ ਹੀ ਬਹੁਤ ਮਾੜੀ ਹੈ।
ਪੰਜਾਬ ਸਰਕਾਰ ਅਲੱਗ ਤੋਂ ਰੱਖਦੀ ਹੈ ਜੇ ਕੋਈ ਆਫਤ ਆਉਂਦੀ ਹੈ ਕਿਸੇ ਤਰ੍ਹਾਂ ਦੀ, ਜਿਵੇਂ ਹੁਣ ਪਾਣੀ ਦੀ ਆਫਤ ਆਈ ਹੈ, ਪੰਜਾਬ ਸਰਕਾਰ ਦਾ ਕੋਈ ਬਜਟ ਹੁੰਦਾ ਕਿ ਵੀ ਇਸ ਤਰ੍ਹਾਂ ਦਾ ਬਜਟ ਹੈ, ਕੱਲ੍ਹ ਨੂੰ ਕੋਈ ਆਫਤ ਹੋਈ ਤੇ ਉਹਦੇ ਨਾਲ ਦੀ ਨਾਲ ਪੈਸਾ ਜਿਹੜਾ ਲਾ ਦਿੱਤਾ ਜਾਵੇ ਨਾਲ ਦੀ ਨਾਲ ਪਹੁੰਚ ਕੇ?
ਨਾਲ ਦੀ ਨਾਲ ਤਾਂ ਇਹ ਜਗਸੀਰ ਹਜੇ ਬਾਅਦ ਚ ਲਾਵਾਂਗੇ, ਹਜੇ ਤਾਂ ਇਹ ਜਦੋਂ ਹੁਣ ਡਿਜ਼ਾਸਟਰ ਹੋ ਗਿਆ, ਨੁਕਸਾਨ ਹੋ ਗਿਆ, ਹੁਣ ਇਹ ਨੁਕਸਾਨ ਨੂੰ ਅਸੈਸਮੈਂਟ ਕਰਨਗੇ ਵੀ ਕਿੰਨਾ ਨੁਕਸਾਨ ਹੋਇਆ, ਲੋਕਾਂ ਨੂੰ ਕਿੰਨਾ ਨੁਕਸਾਨ ਹੋਇਆ, ਖੇਤੀਬਾੜੀ ਨੂੰ ਕਿੰਨਾ ਨੁਕਸਾਨ ਹੋਇਆ, ਘਰਾਂ ਨੂੰ ਕਿੰਨਾ ਨੁਕਸਾਨ ਹੋਇਆ, ਡੰਗਰ ਪਸ਼ੂ ਦੀ ਕਿੰਨੀ ਡੈਮੇਜ ਹੋਈ। ਉਹ ਡੈਮੇਜ ਅਸੈਸਮੈਂਟ ਡਿਸਟ੍ਰਿਕਟ ਲੈਵਲ ਤੇ ਹੋਊ, ਤਹਿਸੀਲ ਲੈਵਲ ਤੇ, ਬਲਾਕ ਤੇ ਹੋਊਗੀ। ਉਹਦੀ ਫਿਰ ਗੌਰਮੈਂਟ ਕੀ ਮਦਦ ਕਰਦੀ ਹੈ ਲੋਕਾਂ ਨੂੰ, ਉਹ ਤਾਂ ਦੇਖਣ ਵਾਲੇ ਸਮੇਂ 'ਚ ਹੈ। ਬਟ ਜਿਹੜਾ ਪਿਛਲਾ ਪਾਸਟ ਜਾਂ ਇਤਿਹਾਸ ਸਾਨੂੰ ਦਿਖਦਾ ਹੈਗਾ, ਜਦੋਂ ਆਪਾਂ ਲੋਕਾਂ 'ਚ ਵੀ ਵਿਚਰਦੇ ਆਂ, ਉਹ ਕੋਈ ਉਹਨਾਂ ਨੂੰ ਕੋਈ ਪ੍ਰੋਪਰ ਗ੍ਰਾਂਟਾਂ ਨਹੀਂ ਮਿਲਦੀਆਂ ਹੈਗੀਆਂ। ਜਿੰਨਾ ਉਹਨਾਂ ਨੂੰ ਨੁਕਸਾਨ ਹੋਇਆ ਉਹਦਾ ਇੱਕ ਲਿਪ ਸਰਵਿਸ ਹੁੰਦੀ ਆ, 5-10% ਮਿਲ ਗਿਆ। ਜਿਹਦਾ 100-100% ਨੁਕਸਾਨ ਹੋ ਗਿਆ, ਇੰਨਾ ਉਹ ਰਿਕਵਰ ਹੁੰਦਾ ਨਹੀਂ ਹੈ। ਉਹ ਇਹ ਸਿਰਫ ਲੋਕਾਂ ਦੀ ਹੀ ਤਾਕਤ ਹੈ ਵੀ ਉਹ ਆਪਣਾ ਫੇਰ ਮਿਹਨਤ ਕਰਦੇ ਆ, ਫੇਰ ਪੈਰਾਂ ਤੇ ਖੜੇ ਹੋ ਜਾਂਦੇ। ਰਹੀ ਗੱਲ ਜਦੋਂ ਤੁਸੀਂ ਕਿਹਾ ਸੈਂਟਰਲ ਗਵਰਨਮੈਂਟ ਦੀ ਆ, ਸੈਂਟਰਲ ਗਵਰਨਮੈਂਟ ਦੇ ਫੰਡਸ ਆਉਂਦੇ ਆ, ਉਹ ਜਿਵੇਂ ਰਿਵਰਸ ਦੇ ਫੰਡਸ ਹੋ ਗਏ, ਰਾਈਟ, ਜਾਂ ਫਿਰ ਜਿਵੇਂ ਤੁਸੀਂ ਕਹਿੰਦੇ ਹੋ ਵੀ ਇਹਨਾਂ ਨੂੰ ਮੇਨਟੇਨ ਕਰਨ ਵਾਸਤੇ ਵੀ ਫੰਡਸ ਆਉਂਦੇ ਆ। ਪਲੱਸ ਜਦੋਂ ਡਿਜ਼ਾਸਟਰ ਹੁੰਦਾ ਉਦੋਂ ਸਟੇਟ ਗਵਰਨਮੈਂਟ ਦੀ ਡਿਊਟੀ ਬਣਦੀ ਆ ਵੀ ਨੈਸ਼ਨਲ ਕਲਾਮਿਟੀ ਫੰਡ ਹੁੰਦਾ ਇੱਕ ਨੈਸ਼ਨਲ ਸੈਂਟਰ ਲੈਵਲ ਤੇ, ਤੇ ਉਹ ਫੰਡ ਦੇ ਵਿੱਚੋਂ ਇਹ ਇਮਦਾਦ ਮੰਗ ਸਕਦੇ ਆ ਜਿਹੜੀ ਇਮੀਡੀਏਟ ਲੋਕਾਂ ਨੂੰ ਦੇਣੀ ਹੈ। ਬਟ ਮੈਨੂੰ ਤਾਂ ਹਜੇ ਤੱਕ ਕਿਤੇ ਖਬਰਾਂ 'ਚ ਮੈਂ ਦੇਖਿਆ ਨਹੀਂ ਹੈ ਵੀ ਇਹ ਆਪਣੀ ਪੰਜਾਬ ਸਰਕਾਰ ਨੇ ਜਾਂ ਨੈਸ਼ਨਲ ਆਪਣਾ ਸੈਂਟਰ ਨੂੰ ਵੀ ਕਿਹਾ ਵੀ ਹੋਵੇ ਵੀ ਇਹਨੂੰ ਤੁਸੀਂ ਇੱਕ ਨੈਸ਼ਨਲ ਐਮਰਜੈਂਸੀ ਡਿਕਲੇਅਰ ਕਰੋ, ਕਿਉਂਕਿ ਜਦ ਤੱਕ ਇਹਨੂੰ ਅਸੀਂ ਫੋਰਸਫੁਲੀ ਕਹਿੰਦੇ ਨਹੀਂ ਹੈਗੇ ਤਾਂ ਸੈਂਟਰ ਵੀ ਕਹੂਗੀ ਵੀ ਤੁਹਾਡੀ ਪ੍ਰੋਬਲਮ ਹੈ, ਤੁਸੀਂ ਇਹਨੂੰ ਨਜਿੱਠ ਲਓ।
ਬਿਲਕੁਲ, ਸਰਕਾਰ ਦੇ ਬਹੁਤ ਸਾਰੇ ਚੀਜ਼ਾਂ ਦੇ ਵਿੱਚ ਫੇਲੀਅਰ ਰਹਿ ਗਿਆ, ਪਰ ਆਰਮੀ ਦੀ ਭੂਮਿਕਾ ਕਿਸ ਤਰ੍ਹਾਂ ਦੀ ਰਹਿੰਦੀ ਹੈ ਜਿਸ ਤਰੀਕੇ ਦੇ ਨਾਲ ਪਠਾਨਕੋਟ ਏਰੀਆ ਜਾਂ ਗੁਰਦਾਸਪੁਰ ਦਾ ਏਰੀਆ, ਡੇਰਾ ਬਾਬਾ ਨਾਨਕ, ਸੁਲਤਾਨਪੁਰ ਲੋਧੀ, ਇਹਨਾਂ ਥਾਵਾਂ ਦੇ ਉੱਤੇ ਇਹ ਵੀ ਚਰਚਾ ਚੱਲਦੀ ਹੈ ਜਿਸ ਤਰੀਕੇ ਦੇ ਨਾਲ ਲੋਕ ਆਮ NGO ਵਾਲੇ ਕੰਮ ਕਰ ਰਹੇ ਨੇ, ਉਹ ਜਾ ਕੇ ਲੋਕਾਂ ਨੂੰ ਕੱਢ ਕੇ ਲਿਆ ਰਹੇ ਨੇ, ਤੇ ਆਰਮੀ ਵੀ ਜਿਵੇਂ ਉੱਥੇ ਪਹੁੰਚ ਰਹੀ ਹੈ, ਕਈ ਲੋਕ ਕਹਿ ਰਹੇ ਨੇ ਕਿ ਟਾਈਮ ਤੇ ਪਹੁੰਚ ਗਈ, ਕਈ ਕਹਿ ਰਹੇ ਲੇਟ ਪਹੁੰਚ ਗਈ। ਆਰਮੀ ਕਿਸ ਤਰ੍ਹਾਂ ਦੇ ਰੈਸਕਿਊ ਕਰਦੀ ਹੈ ਜੇ ਇਸ ਤਰ੍ਹਾਂ ਦੀ ਕੋਈ ਘਟਨਾ ਹੁੰਦੀ ਹੈ?
ਮੇਰਾ ਜਿਹੜਾ ਤਜਰਬਾ ਹੈ ਨਾ 30-32 ਸਾਲ ਨੌਕਰੀ ਦਾ, ਔਰ ਮੈਂ ਜੋ ਇਹ ਡਿਜ਼ਾਸਟਰ ਮੈਨੇਜਮੈਂਟਸ ਅਸੀਂ ਦੇਖਦੇ ਰਹੇ ਹਾਂ ਪੂਰੇ ਦੇਸ਼ ਦੀ, ਮੈਂ ਤੁਹਾਨੂੰ ਸਿਚੁਏਸ਼ਨ ਦੱਸਦਾ ਵੀ ਜਦੋਂ ਕਿਸੇ ਤਰੀਕੇ ਦੀ ਆਫਤ ਆਉਂਦੀ ਆ ਨਾ, ਉਦੋਂ ਇੱਕ ਤਾਂ ਪੋਲੀਟੀਸ਼ਨ ਤੇ ਦੂਈ ਜਿਹੜੀ ਸਿਵਲ ਐਡਮਿਨਿਸਟ੍ਰੇਸ਼ਨ ਹੈ, ਇਹ ਤਾਂ ਜਮਾਂ ਖੂਹ 'ਚ ਵੜ ਜਾਂਦੇ ਆ। ਠੀਕ ਹੈ, ਬਿਲਕੁਲ ਇਹਨਾਂ ਦਾ ਫੇਲੀਅਰ ਹੁੰਦਾ। ਤੇ ਤੁਸੀਂ ਪਿਛਲਾ ਜਿੰਨੇ ਮਰਜ਼ੀ ਡਾਟਾ ਚੱਕ ਕੇ ਦੇਖ ਲਓ, ਜਦੋਂ ਦੇਸ਼ 'ਚ ਕੋਈ ਆਫਤ ਆਈ, ਅਰਥਕੁਏਕ ਹੋ ਗਿਆ, ਫਲੱਡ ਆ ਗਿਆ, ਕੁਝ ਵੀ ਆ ਗਿਆ, ਇਹ ਫੌਜ ਨੂੰ ਹੀ ਬੁਲਾਉਂਦੇ ਆ। ਕਿਉਂ? ਕਿਉਂਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਔਰ ਸਰਕਾਰਾਂ ਫੇਲ ਨੇ।
ਇਹਨਾਂ ਕੋਲੇ ਫੰਡ ਵੀ ਆਊਗਾ, ਜਿਵੇਂ ਤੁਸੀਂ ਕਿਹਾ, ਉਹ ਫੰਡ ਛਕ ਜਾਣਗੇ। ਇਹਨਾਂ ਨੇ ਟ੍ਰੇਨਿੰਗ ਕਰਾਉਣੀ ਹੁੰਦੀ ਆ, ਉਹ ਨਹੀਂ ਕਰਾਉਣਗੇ। ਡਿਪਾਰਟਮੈਂਟ ਜਿਹੜਾ DC ਹੈਗਾ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਕੰਮ ਹੈਗਾ ਵੀ ਦੇਖੇ ਆਪਦੇ ਜ਼ਿਲ੍ਹੇ ਦੇ ਵਿੱਚ ਕੀ ਪ੍ਰੋਬਲਮਸ ਨੇ। ਆ ਹੁਣ ਤੁਸੀਂ ਦੇਖ ਲਿਓ, 10 ਕੁ ਦਿਨਾਂ ਨੂੰ ਤੁਸੀਂ ਸਾਰਿਆਂ ਨੇ ਭੱਜ ਜਾਣਾ। ਆ ਜਿੰਨਾ ਰੌਲਾ ਰੱਪਾ ਪੈ ਰਿਹਾ, ਫਲੱਡ ਆ ਗਿਆ, ਇਹ ਆ ਗਿਆ, ਇਹ ਆ ਗਿਆ, 10 ਕੁ ਦਿਨਾਂ ਨੂੰ ਇਹ ਪਾਣੀ ਪੂਣੀ ਬੰਦ ਹੋ ਜਾਣਾ। ਇਹ ਮੁੜ ਕੇ ਪੋਲੀਟੀਸ਼ੀਅਨ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵਾਲੇ ਫੇਰ ਬਾਹਰ ਨੂੰ ਆ ਜਾਣਗੇ, ਉਹ ਪੋਲੀਟੀਸ਼ੀਅਨਾਂ ਦੇ ਮਗਰ ਮਗਰ ਚਮਚਾਗਿਰੀ ਕਰਦੇ ਫਿਰਨਗੇ। ਸੋ ਇਹਨਾਂ ਦੀਆਂ ਪ੍ਰਾਇਓਰਟੀਜ਼ ਮਿਸਪਲੇਸਡ ਨੇ, ਇਹਨਾਂ ਨੂੰ ਕੋਈ ਮਤਲਬ ਨਹੀਂ ਹੈ ਲੋਕਾਂ ਦੇ ਨਾਲ, ਠੀਕ ਹੈ। ਤੇ ਰਹੀ ਗੱਲ ਹੁਣ ਆਰਮੀ ਦੀ, ਆਰਮੀ ਇੱਕ ਬਹੁਤ ਵੱਡਾ ਰਿਸੋਰਸ ਹੈ ਸਾਡੇ ਕੋਲੇ, ਬਟ ਪਹਿਲਾਂ ਅਕਾਊਂਟੇਬਿਲਿਟੀ ਸਟੇਟ ਗਵਰਨਮੈਂਟ ਦੀ, ਸਟੇਟ ਦੀ ਐਡਮਿਨਿਸਟ੍ਰੇਸ਼ਨ ਦੀ, ਇਹਨਾਂ ਦੀ ਅਕਾਊਂਟੇਬਿਲਿਟੀ ਲੈਣੀ ਬਹੁਤ ਜ਼ਰੂਰੀ ਹੈ। ਆਰਮੀ ਨੂੰ ਤਾਂ ਠੀਕ ਹੈ, ਸਭ ਤੋਂ ਸੌਖਾ ਕੰਮ ਕੀ ਹੈ, ਉਹ ਅਸੀਂ ਇਹ ਰੋਣ ਲੱਗ ਜਾਂਦੇ ਆ ਬਈ ਆਰਮੀ ਨੂੰ ਬੁਲਾ ਲਓ, ਰੈਕੁਜੀਸ਼ਨ ਕਰ ਲਓ। ਹੁਣ ਆਰਮੀ ਆਪਦੇ ਆਪ ਨਹੀਂ ਆਊਗੀ, Army air force navy ਆਪਦੇ ਆਪ ਨਹੀਂ ਆਉਂਦੀ ਹੈ, ਉਹ ਸਟੇਟ ਗਵਰਨਮੈਂਟ ਨੂੰ ਰੈਕੁਜੀਸ਼ਨ ਕਰਨੀ ਪੈਂਦੀ ਆ।
ਲਿਖ ਕੇ ਦੇਣਗੇ ਪੰਜਾਬ ਦੇ ਮੁੱਖ ਮੰਤਰੀ, ਉੱਥੋਂ ਫਿਰ ਜਿਹੜੇ ਗ੍ਰਹਿ ਮੰਤਰੀ ਨੇ ਉਹ ਭੇਜਣਗੇ, ਜੇ ਜੋ ਵੀ ਰੱਖਿਆ ਮੰਤਰੀ ਨੇ।
ਬਿਲਕੁਲ। ਆ ਗ੍ਰਹਿ ਮੰਤਰੀ ਦੇ ਥੱਲੇ ਤਾਂ ਨਹੀਂ ਆਉਂਦਾ ਹੈਗਾ, ਬਟ ਇੱਕ ਆਲਰੇਡੀ ਜੁਆਇੰਟ ਸਾਡੀਆਂ SOPs ਬਣੀਆਂ ਹੋਈਆਂ ਨੇ, ਉਹ ਆਲਰੇਡੀ ਇਨ ਪਲੇਸ ਹੈਗੀਆਂ ਨੇ।
ਰੱਖਿਆ ਮੰਤਰੀ
ਜਿਵੇਂ
ਬਾਅਦ 'ਚ ਖਰਚਾ ਵੀ ਸਰਕਾਰ ਨੂੰ ਚੱਕਣਾ ਪੈਣਾ ਜਿਹੜਾ ਆਰਮੀ ਦਾ ਜਿੰਨਾ ਖਰਚਾ ਹੋਏਗਾ।
ਸਰ ਬਿਲਕੁਲ ਬਿਲਕੁਲ, ਜਿਹੜਾ ਜਦੋਂ ਜਿੰਨੇ ਕਾਲਮ ਇਹ ਡਿਪਲੋਏ ਹੁੰਦੇ ਆ ਨਾ, ਉਹਦੀ ਫਿਰ ਇੱਕ ਇਨਸੀਡੈਂਟਲ ਐਕਸਪੈਂਡੀਚਰ ਰਿਪੋਰਟ ਹੁੰਦੀ ਆ, ਉਹ ਦਰਜ ਕਰਦੇ ਆ ਇਹ MOD ਵੱਲੋਂ। ਉਹ ਬੇਸਿਕਲੀ ਕੀ ਹੁੰਦੀਆਂ ਨੇ, ਬੁੱਕ ਡੈਬਿਟਸ ਹੁੰਦੀਆਂ ਨੇ ਸਰਕਾਰਾਂ ਵੱਲੋਂ ਤੇ MOD ਨੂੰ ਆ ਜਾਂਦੀਆਂ ਨੇ। ਉਹ ਇੱਕ ਲਾਰਜਰ ਇਸ਼ੂ ਹੈ ਵੀ ਵੈਸੇ ਇਹਨਾਂ ਨੂੰ ਪੈਸਾ ਦੇਣਾ ਚਾਹੀਦਾ, ਨਹੀਂ ਦੇਣਾ ਚਾਹੀਦਾ, ਹੈ ਤਾਂ ਸਰਕਾਰ ਦਾ ਹੀ ਪੈਸਾ, ਸਰਕਾਰ ਦਾ ਪੈਸਾ, ਸਰਕਾਰ ਦੇ ਰਿਸੋਰਸਸ ਨੇ, ਸਰਕਾਰ ਤੇ ਯੂਜ਼ ਹੋ ਰਿਹਾ, ਉਹ ਅਲੱਗ ਚੀਜ਼ਾਂ ਨੇ। ਬਟ ਜਿਵੇਂ ਤੁਸੀਂ ਕਿਹਾ, ਮੈਂ ਕੱਲ ਅਸੀਂ ਵੈਸਟਰਨ ਕਮਾਂਡ 'ਚ ਵੀ ਗਏ ਸੀਗੇ ਤੇ ਉੱਥੋਂ ਵੀ ਸਾਨੂੰ ਪਤਾ ਲੱਗਿਆ ਵੀ ਲਗਭਗ 18-19 ਕਾਲਮਸ ਆਰਮੀ ਦੇ ਅਲੱਗ-ਅਲੱਗ ਥਾਵਾਂ ਤੇ ਡਿਪਲੋਇਡ ਨੇ, ਪਠਾਨਕੋਟ ਤੋਂ ਲੈ ਕੇ ਥੱਲੇ ਤੱਕ। ਉਹਦੇ ਵਿੱਚ ਇੰਜੀਨੀਅਰ ਕਾਲਮ ਨੇ, ਇਨਫੈਂਟਰੀ ਆਰਟੀ ਦੇ ਕਾਲਮ ਨੇਗੇ, ਸੋ ਉਹ ਲੱਗੇ ਹੋਏ ਆ। ਬਟ ਰਿਸੋਰਸਿਸ ਡਿਪੈਂਡ ਕਰਦੇ ਆ ਉਹ ਸਟੇਟ ਗਵਰਨਮੈਂਟ ਤੇ ਵੀ ਕਿੰਨਾ ਚਾਹੁੰਦੀ ਆ ਉਹਨਾਂ ਤੋਂ। ਸੋ ਬਾਕੀ ਆਰਮਡ ਫੋਰਸਿਸ ਤਾਂ ਹਮੇਸ਼ਾ ਤਿਆਰ ਰਹਿੰਦੀਆਂ ਨੇ ਦੇਸ਼ ਵਾਸਤੇ, ਕਦੇ ਵੀ ਇਹਨਾਂ ਨੇ ਲੈਟ ਡਾਊਨ ਨਹੀਂ ਕਰਿਆ ਹੈ।
ਬਿਲਕੁਲ। ਅੱਛਾ ਸਰ, ਜਾਂਦੇ ਸੁਨੇਹਾ ਕੀ ਦੇਣਾ ਚਾਹੋਗੇ, ਜਿਸ ਤਰੀਕੇ ਦੇ ਨਾਲ ਇਹ ਪਾਣੀ ਵੱਧਦਾ ਘਟਦਾ, ਉਤਰਾਅ ਚੜ੍ਹਾਅ ਆ ਜਾਂਦਾ, ਅੱਗੇ ਜਿਹੜੇ ਲੋਕ ਬੈਠੇ ਹੋਏ ਨੇ ਕੰਢਿਆਂ ਦੇ ਉੱਤੇ ਬੈਠੇ ਹੋਏ ਨੇ, ਕਈ ਵਿੱਚ ਹੀ ਬੈਠੇ ਹੋਏ ਨੇ ਜਿਹੜੇ ਝੌਂਪੜੀਆਂ ਜਾਂ ਇਸ ਤਰੀਕੇ ਦੇ ਨਾਲ ਘਰ ਬਣਾ ਕੇ ਬਹਿ ਜਾਂਦੇ ਆ, ਉਹਨਾਂ ਲਈ ਕੀ ਸੁਨੇਹਾ ਹੋਏਗਾ ਕਿ ਵੀ ਉਹਨਾਂ ਨੂੰ ਡਰ ਕੇ ਰਹਿਣਾ ਚਾਹੀਦਾ, ਜਾਂ ਜਿਸ ਤਰੀਕੇ ਨਾਲ ਪ੍ਰਸ਼ਾਸਨ ਕਹਿ ਰਿਹਾ ਕਿ ਸਮਾਨ ਚੁੱਕ ਲਓ, ਚੇਤਾਵਨੀ ਹੈ ਤੁਹਾਨੂੰ ਕਿ ਵੀ ਜੇ ਪਾਣੀ ਆ ਗਿਆ ਤਾਂ ਕੋਈ ਅਣਸੁਖਾਵੀ ਘਟਨਾ ਵਾਪਰ ਜਾਵੇ, ਉਹਨਾਂ ਲਈ ਕੀ ਸੁਨੇਹਾ ਹੋਏਗਾ?
ਨਹੀਂ, ਉਹਨਾਂ ਵਾਸਤੇ ਤਾਂ ਕੀ ਸੁਨੇਹਾ ਹੈ, ਇਹ ਤਾਂ ਜ਼ਿੰਮੇਵਾਰੀ ਬਣਦੀ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ। ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਪਤਾ ਹੋਣਾ ਚਾਹੀਦਾ ਪਹਿਲਾਂ ਤਾਂ ਜੇ ਕਿਸੇ ਨੇ ਝੁੱਗੀ ਝੌਂਪੜੀ ਬਣਾਈ, ਉਹ ਬਣਾਈ ਕਿਉਂ ਬਈ? ਫਿਰ ਜੇ ਬਣਾਈ ਆ ਤਾਂ ਉਹਦਾ ਬੰਦੋਬਸਤ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕਰੂਗੀ। ਇਹ ਥੋੜ੍ਹੀ ਵੀ ਮੈਂ ਆਰਡਰ ਦੇਤਾ, ਹੁਣ ਤੁਸੀਂ ਇੱਥੋਂ ਹਿੱਲ ਜਾਓ ਤੇ ਮੇਰੀ ਰਿਸਪੌਂਸਿਬਿਲਟੀ ਖਤਮ ਹੋ ਗਈ। ਤੁਹਾਨੂੰ ਸਕੂਲ ਬਣਾਓ, ਪਿੱਛੇ ਇਮਦਾਦ ਦਿਓ, ਉਹਨਾਂ ਨੂੰ ਇਵੈਕੂਏਟ ਕਰੋ, ਉਹਨਾਂ ਨੂੰ ਉੱਥੇ ਲੈ ਕੇ ਆਓ। ਪਲੱਸ ਤੁਹਾਡੇ ਰਿਸੋਰਸ ਤੁਹਾਡੇ ਕੋਲੇ ਹੋਣੇ ਚਾਹੀਦੇ ਨੇ ਵੀ ਕਿਹੜੇ ਏਰੀਆ ਨੇ, ਜੇ ਸਾਨੂੰ ਉੱਥੋਂ ਰੈਸਕਿਊ ਕਰਨਾ ਹੈਗਾ ਤਾਂ ਅਸੀਂ ਰੈਸਕਿਊ ਕਿਵੇਂ ਕਰਾਂਗੇ, ਸਾਡੇ ਕੋਲੇ ਕੀ ਸਾਧਨ ਨੇ, ਸਾਡੇ ਕੋਲੇ ਕੀ ਕਿਸ਼ਤੀਆਂ ਨੇ। ਤੁਹਾਨੂੰ ਮੈਂ ਇੱਕ ਦੱਸਦਾ, ਮੇਰਾ ਜਿਹੜਾ ਤਜਰਬਾ ਜਾਂ ਹੁਣ ਵੀ ਆਪਾਂ ਦੇਖਿਆ ਪਿਛਲੇ ਸਾਲਾਂ 'ਚ ਵੀ, 80% ਮਦਦ ਲੋਕ ਆਪਦੀ ਆਪ ਕਰ ਰਹੇ ਨੇ।
ਆਪ ਕਰ
ਠੀਕ ਹੈ। ਬਾਕੀ ਜਿਹੜੀਆਂ ਆਰਮਡ ਫੋਰਸਿਸ ਨੇ, ਏਅਰ ਫੋਰਸ, ਨੇਵੀ, Army, ਉਹਨਾਂ ਨੂੰ ਜਿਵੇਂ ਬੁਲਾਉਂਦੇ ਹੋ ਤਾਂ ਜੀ ਜਾਨ ਲਾ ਦਿੰਦੇ ਆ। ਬਟ ਇਹਦੇ ਵਿੱਚ ਇੱਕ ਮਿਸਿੰਗ ਐਲੀਮੈਂਟ ਹੈ ਬਹੁਤ ਵੱਡਾ, ਕਈ ਸਾਲਾਂ ਤੋਂ ਜਦੋਂ ਦੇ ਅਸੀਂ ਆਜ਼ਾਦ ਹੋਏ ਆ, ਉਹ ਤੁਹਾਡੇ ਪੋਲੀਟੀਸ਼ੀਅਨ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨਸ।
ਉਹ ਕੀ ਹੈ?
ਇਹਨਾਂ ਦੀਆਂ ਜਵਾਬਦੇਹੀਆਂ ਤੁਸੀਂ ਕਦੋਂ ਲਓਗੇ ਬਈ? ਇੰਨੇ ਥੋੜੀਆਂ ਗ੍ਰਾਂਟਾਂ ਨੇ, ਇੰਨੇ ਫੰਡਸ ਆਉਂਦੇ ਆ, ਇਹ ਜਿਹੜਾ ਪੈਸਾ ਹੈ ਫਿਰ ਆਪਾਂ ਉਸ ਤਰੀਕੇ ਨਾਲ ਸਹੀ ਤਰੀਕੇ ਤੇ ਲਾਈਏ, ਬਾਕੀ ਦੇ ਤਮਾਸ਼ੇ ਬੰਦ ਕਰੋ। ਪਹਿਲਾਂ ਆਪਣੀ ਜ਼ਿੰਦਗੀ ਨੂੰ ਤਾਂ ਠੀਕ ਕਰ ਲਈਏ। ਸਾਡੇ ਸਟੇਟ ਦੀਆਂ ਪ੍ਰਾਇਓਰਟੀਜ਼ ਕੀ ਨੇ ਬਈ? ਜਿਹੜੇ ਇਲਾਕੇ ਸਾਡੇ ਇਹ ਤਰਾਸਦੀ ਦੇ ਵਿੱਚ ਆਉਂਦੇ ਆ, ਫਲੱਡਸ ਚ ਆਉਂਦੇ ਆ, ਉਹਨਾਂ ਦਾ ਇੱਕ ਪਰਮਾਨੈਂਟ ਇਲਾਜ ਕਰੀਏ। ਫਾਲਤੂ ਦੇ ਤੁਸੀਂ ਬੋਰਡਾਂ ਤੇ, ਪਬਲਿਸਿਟੀ ਤੇ, ਤਮਾਸ਼ਿਆਂ ਤੇ ਪੈਸਾ ਲਾਉਂਦੇ ਹੋ, ਪੈਸੇ ਦੀ ਕੋਈ ਘਾਟ ਨਹੀਂ ਹੁੰਦੀ।
ਸਰ, ਇਹ ਵੀ ਫੇਲੀਅਰ ਲੋਕਾਂ ਦਾ ਵੀ ਨਹੀਂ ਨਿਕਲੇਗਾ ਆਪਸ ਦੇ ਵਿੱਚ ਕਿ ਲੋਕ ਹੀ ਆਪ ਚਾਰ ਪੰਜ ਹਿੱਸਿਆਂ 'ਚ ਵੰਡੇ ਪਏ ਨੇ, ਕੋਈ ਅਕਾਲੀ ਹੈ, ਕੋਈ ਕਾਂਗਰਸੀ ਹੈ, ਕੋਈ ਆਮ ਆਦਮੀ ਪਾਰਟੀ ਨਾਲ ਜੁੜਿਆ ਹੋਇਆ, ਕੋਈ ਬਸਪਾ ਨਾਲ ਹੈ, ਕੋਈ ਬੀਜੇਪੀ ਨਾਲ ਹੈ। ਫਿਰ ਲੋਕ ਤਾਂ ਵੰਡੇ ਗਏ, ਲੋਕਾਂ ਦੀ ਤਾਂ ਏਕਤਾ ਹੀ ਨਹੀਂ ਰਹੀ।
ਉਹਦਾ ਰੀਜ਼ਨ ਇਹੀ ਹੈ ਜਗਸੀਰ, ਸਾਡੇ ਕੀ ਆ, ਕਰੈਕਟਰ ਬਿਲਡਿੰਗ ਹੈ ਨਹੀਂ। ਸਾਡਾ ਚਰਿੱਤਰ ਜਿਹੜਾ ਹੈਗਾ ਸੁਸਾਇਟੀ ਦਾ, ਉਹ ਇਖਲਾਕ ਬਿਲਕੁਲ ਡਾਊਨ ਹੋ ਗਿਆ। ਉਹ ਬਾਕੀ ਲੋਕਾਂ ਨੂੰ ਬਲੇਮ ਕਰਨਾ ਬਹੁਤ ਸੌਖਾ ਹੈ, ਜਿਹੇ ਜਿਹੀ ਲੀਡਰਸ਼ਿਪ ਹੈ ਵਹੇ ਜਿਹੇ ਲੋਕ ਬਣ ਜਾਂਦੇ ਆ। ਜੇ ਤੁਹਾਡਾ ਉੱਪਰ ਟੌਪ ਦਾ ਲੀਡਰ ਜਿਹੜਾ ਇਮਾਨਦਾਰ ਹੋਵੇ, ਲੀਡਰਸ਼ਿਪ ਇਮਾਨਦਾਰ ਹੋਵੇ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਇਮਾਨਦਾਰੀ ਨਾਲ ਕੰਮ ਕਰਨ, ਤਾਂ ਲੋਕ ਉਵੇਂ ਹੀ ਕਰਨ ਲੱਗ ਜਾਣਗੇ।
ਹੈਲੀਕਾਪਟਰ ਦਿੱਤਾ ਪੰਜਾਬ ਸਰਕਾਰ ਨੇ, bhagwantman ਸਾਹਿਬ ਹੋਰਾਂ ਨੇ, ਕੀ ਲੱਗਦਾ ਕਿ ਇਮਾਨਦਾਰੀ ਝਲਕ ਰਹੀ ਹੈ ਉਹਨਾਂ ਦੇ ਵਿੱਚੋਂ ਕਿ ਹੈਲੀਕਾਪਟਰ ਚੌਪਰ ਕਹਿੰਦਾ ਮੈਂ ਆਪਣਾ ਦੇਤਾ, ਕਹਿੰਦੇ ਕਰੋ ਜੋ ਕੁਛ, ਦੁੱਧ ਲੱਸੀ ਜਿਹਨੂੰ ਚਾਹੀਦੀ ਆ ਉੱਪਰੋਂ ਸਿੱਟੀ ਜਾਓ?
ਕਮ ਔਨ ਯਾਰ, ਆਪਾਂ ਹੁਣ 21st sanctuary ਦੇ ਵਿੱਚ ਰਹਿ ਰਹੇ ਹਾਂ, ਹਨਾ? ਆ ਤੁਸੀਂ ਵੀ ਯੰਗ ਹੋ, ਤੁਹਾਡੀ 20 25 ਸਾਲ ਦੀ ਉਮਰ ਹੈ, ਬੱਚਿਆਂ ਨੂੰ ਜਾ ਕੇ ਪੁੱਛ ਲਓ, it's a common sense. ਇਹ ਚੀਪ ਪਬਲਿਸਿਟੀ ਹੈ ਯਾਰ, what is this nonsense happening? ਤੁਸੀਂ ਮੀਨਿੰਗਫੁਲ ਕੰਮ ਕਰੋ। ਤੁਸੀਂ ਆਪਣਾ ਇੰਨੇ ਅਸੀਂ ਭੁੱਖੇ ਹੋ ਜਾਂਦੇ ਆ ਵੀ ਸਾਡੀਆਂ ਫੋਟੋਆਂ ਹੀ ਸਾਰੇ ਪਾਸੇ ਦਿਖੀ ਜਾਂਦੇ, it is utter bloody nonsense ਯਾਰ। ਤੁਸੀਂ ਕੰਮ ਕਰੋ ਯਾਰ ਸਾਇਲੈਂਟਲੀ। ਤੁਹਾਨੂੰ ਇੱਕ ਸਿਲੈਕਟ ਕਰਿਆ, ਨੁਮਾਇੰਦੇ ਬਣਾਏ ਗਏ and you have to be honest. ਤੁਹਾਡਾ ਜਿਹੜਾ ਕੰਮ ਹੈ ਉਹ ਬੋਲੇ, ਨਾ ਕਿ ਤੁਹਾਡੇ ਜਿਹੜੀਆਂ ਫੋਟੋ ਆਪਸ ਨੇ ਇਹ ਦਿਖਣ। ਉਹ ਕੋਈ ਪੋਲੀਟੀਸ਼ੀਅਨ ਹੋਵੇ ਕਿਸੇ ਵੀ ਪਾਰਟੀ ਦਾ ਯਾਰ, ਇਹਨਾਂ ਨੇ ਲੋਕਾਂ ਦਾ ਕੱਖ ਨਹੀਂ ਕਰਨਾ। ਲੋਕ ਵਿਚਾਰੇ ਕੀ ਕਰਨ ਭਾਈ? ਲੋਕ ਤਾਂ ਉਵੇਂ ਹੀ ਤੁਰਨਗੇ ਜਿਵੇਂ ਇਹ ਲੋਕਾਂ ਨੂੰ ਤੋਰਦੇ ਨੇ। ਲੋਕਾਂ ਦੇ ਉੱਤੇ ਆਪਾਂ ਬਲੇਮ ਕੱਢਦੇ ਹਾਂ ਕਿਉਂਕਿ ਇਹਨਾਂ ਦੀ ਧੌਣ ਤੇ ਤੁਸੀਂ ਹੱਥ ਨਹੀਂ ਪਾ ਸਕਦੇ। ਆ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਆ, DC ਕਦੇ ਬਾਹਰ ਨਿਕਲੇ ਇੱਥੇ ਦਾ? ਜਿਹੜੇ ਬਾਕੀ ਜ਼ਿਲ੍ਹਿਆਂ ਦੇ DC ਨੇ, ਉੱਥੇ ਮਿਨਿਸਟਰ ਆ, ਉਹਦੇ ਮਗਰ 20-20 ਲੋਕ ਇਕੱਠੇ ਹੋ ਜਾਂਦੇ ਆ, ਹੈ ਉੱਥੇ ਤਮਾਸ਼ਾ ਕਰਨ ਨੂੰ, ਫੋਟੋ ਖਿੱਚਣ ਨੂੰ, ਉਹਦੀ ਚਮਚਾਗਿਰੀ ਕਰਨ ਨੂੰ। ਅਟਰ ਨੌਨਸੈਂਸ ਯਾਰ। ਤੁਸੀਂ ਗਵਰਨਮੈਂਟ ਦਾ ਪੈਸਾ ਖਰਚ ਕਰ ਰਹੇ ਹੋ, ਰੈਵਨਿਊ ਇਹਦੇ ਤੇ ਖਰਚ ਕਰ ਰਹੇ ਹੋ, ਤੁਹਾਨੂੰ ਇੱਕ ਮੀਨਿੰਗਫੁਲ ਕੰਮ ਕਰਨ ਦੀ ਲੋੜ ਹੈ। ਸਭ ਤੋਂ ਵੱਡੀ ਸਾਡੀ ਇੰਪਰੂਵਮੈਂਟ ਦੀ ਲੋੜ ਹੈ ਗਵਰਨੈਂਸ ਐਂਡ ਅਕਾਊਂਟੇਬਿਲਿਟੀ।
ਜੇ ਇਹ ਹੋ ਜੂਗੀ ਤਾਂ ਲੋਕ ਤਾਂ ਯਾਰ ਲੋਕ, ਤੁਹਾਨੂੰ ਮੈਂ ਸਰਕਾਰ ਦੀ ਗੱਲ ਕਰਦਾ, ਅਗਲੇ 5 ਸਾਲ ਸਰਕਾਰ ਰੱਖੋ ਹੀ ਨਾ, ਤੁਸੀਂ 10 ਸਾਲ ਸਰਕਾਰ ਬਣਾਓ ਹੀ ਨਾ, ਮੈਂ ਕਹਿੰਦਾ ਤੁਹਾਡੀ ਸਟੇਟ ਵਧੀਆ ਚੱਲੂਗੀ।
ਲੋਕ ਆਪਣਾ ਕੰਮ ਆਪ ਕਰ ਲੈਣਗੇ ਸਹੀ ਤਰੀਕੇ ਨਾਲ।
ਨਹੀਂ, ਲੋਕ ਕਰਨਗੇ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਆਪਣੀ ਵਿਹਲੀ ਹੋ ਜੂ। ਹੁਣ ਤਾਂ ਇਹ ਝੋਲਾ ਚੁੱਕ ਕੇ ਉਹਦੇ ਮਗਰ ਫਿਰਦੇ ਰਹਿੰਦੇ ਆ ਐਮਐਲਏ ਦੇ ਮਿਨਿਸਟਰਾਂ ਦੇ ਪਿੱਛੇ। ਐਮਐਲਏ ਮਿਨਿਸਟਰ ਤੁਸੀਂ ਉਹਨੂੰ ਬੁਲਾਉਂਦੇ ਹੋ, ਕੱਲ੍ਹ ਨੂੰ ਤੁਸੀਂ, ਮੈਂ ਐਸਾ ਫੌਜ 'ਚ ਜੌਬ ਕਰਨ ਗਿਆ ਸੀ, ਮੇਰੀ ਇੰਟਰਵਿਊ ਹੋਈ ਸੀ, ਮੇਰਾ ਰਿਟਨ ਟੈਸਟ ਹੋਇਆ ਸੀ, ਹੈਂ, ਮੈਂ ਜੇ 150 ਬੰਦਾ ਗਿਆ ਸੀ ਉਹਨਾਂ 'ਚ 2 ਬੰਦੇ ਸਿਲੈਕਟ ਹੋਏ ਸੀ। ਇੱਥੇ ਤੁਸੀਂ ਆਹ ਨੇਤਾ ਹੈ, ਕੁੜਤਾ ਪਜਾਮਾ ਜਿਹਾ ਪਾ ਕੇ ਖੜਾ ਹੋ ਜਾਊਗਾ, ਉਹਨੂੰ ਤੁਸੀਂ ਲੀਡਰ ਬਣਾ ਦਿੰਦੇ ਹੋ ਆਪਦਾ, ਤੇ ਫਿਰ ਤੂੰ ਭੁਗਤੋ।
ਬਿਲਕੁਲ।
ਇਹ ਤਾਂ ਬਹੁਤ ਗੱਲਾਂ ਨੇ ਜਗਸੀਰ, ਇਹ ਤਾਂ ਇੱਕ ਤਰਾਸਦੀ ਹੈ, ਜਿਵੇਂ ਮੈਂ ਤੁਹਾਨੂੰ ਕਿਹਾ 10 ਦਿਨਾਂ ਬਾਅਦ ਭੁੱਲ ਜਾਓਗੇ ਤੁਸੀਂ।
ਬਿਲਕੁਲ। ਬਿਲਕੁਲ।
ਤੁਹਾਨੂੰ ਇੱਕ ਨਵੀਂ ਟ੍ਰੈਜਡੀ ਆ ਜੂ, ਨਵਾਂ ਮੁੱਦਾ ਹੋ ਜੂ। ਸਾਰੇ ਚੈਨਲ ਵਾਲੇ, ਮੈਨੂੰ ਚੈਨਲ ਵਾਲੇ ਤੇ ਵੀ ਇਹ ਬੜਾ ਗੁੱਸਾ ਹੈ, ਇਹਨਾਂ ਨੂੰ ਤੁਸੀਂ ਇੰਨਾ ਟਾਈਮ ਕਿਉਂ ਦਿੰਦੇ ਹੋ ਪੋਲੀਟੀਸ਼ੀਅਨਾਂ ਨੂੰ?
ਪੋਲੀਟੀਸ਼ੀਅਨ।
ਹੈ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀਗਾ, ਹੈ ਫਲਾਣਾ ਪੋਲੀਟੀਸ਼ੀਅਨ ਜਿੱਤੂਗਾ, ਫਲਾਣਾ ਜਿੱਤੂਗਾ, ਫਲਾਣਾ ਅਕਾਲੀ ਦਲ, ਫਲਾਣੀ ਕਾਂਗਰਸ ਪਾਰਟੀ। ਆ ਬਲੱਡੀ ਨੌਨਸੈਂਸ ਯਾਰ, ਤੁਸੀਂ ਮੁੱਦੇ ਚੱਕੋ ਲੋਕਾਂ ਦੇ।
ਮਤਲਬ ਇਹ ਮੁੱਦਾ ਨਹੀਂ ਹੈ ਕਿ ਵੀ ਕੌਣ ਲੀਡਰ ਬਣੂ, ਕੌਣ ਨਹੀਂ ਬਣੂ, ਕਿਹੜਾ ਮੁੱਖ ਮੰਤਰੀ ਕਿਹੜਾ।
ਤੁਹਾਨੂੰ ਮੈਂ ਅਗਲਾ ਮੁੱਦਾ ਦੱਸਦਾ, ਜੀਰਕਪੁਰ ਵਾਲਾ ਫਲਾਈਓਵਰ ਬਣਿਆ ਨਾ ਸੱਜੇ ਪਾਸੇ ਨੂੰ, ਉੱਥੇ ਜਾ ਕੇ ਜਿਹੜਾ ਟ੍ਰੈਫਿਕ ਖੜੇ ਹੋ ਕੇ ਦੇਖ ਲਓ ਕਿਵੇਂ ਕੈਂਚੀ ਵਾਂਗੂ ਜਾਂਦਾ। ਉਹ ਖੱਬੇ ਪਾਸੇ ਵਾਲਾ ਰਾਈਟ ਨੂੰ ਨਿਕਲਦਾ, ਸੱਜੇ ਵਾਲਾ ਪਾਸਾ ਲੈਫਟ ਨੂੰ ਜਾਂਦਾ। ਇਹ ਕਿਹੜਾ ਹਾਈਵੇ ਬਣਿਆ ਬਈ? ਤੁਸੀਂ ਕਦੇ ਜਾ ਕੇ ਪੁੱਛਿਆ ਕਿਸੇ ਪਿੰਡ ਵਾਲਿਆਂ ਨੇ? ਅਸੀਂ ਗੱਲਾਂ ਕਰਦੇ ਹਾਂ ਮੇਰਾ ਪੰਜਾਬ ਸਾਡਾ ਪੰਜਾਬ, ਤੁਸੀਂ ਜਾ ਕੇ ਕਦੇ ਪੁੱਛਿਆ ਵੀ ਇਹ ਕੰਟਰੈਕਟ ਇੱਥੇ ਬੋਰਡ ਤੇ ਲਾਓ, ਕੌਣ ਕੰਟਰੈਕਟਰ ਹੈ, ਕਿਹੜਾ ਇੱਥੇ ਦਾ ਇੰਜੀਨੀਅਰ ਹੈ, ਕਿੰਨੇ ਦੀ ਗ੍ਰਾਂਟ ਅਲਾਟ ਹੋਈ ਹੈ, ਸੜਕ ਕਿਵੇਂ ਮੋਟੀ ਬਣੂਗੀ, ਬ੍ਰਿਜ ਕਿੱਡਾ ਮੋਟਾ ਬਣੂਗਾ? ਲੋਕਾਂ ਦੀ ਵੀ ਬਹੁਤ ਵੱਡੀ ਗਲਤੀ ਹੈ, ਲੋਕਾਂ ਨੂੰ ਵੀ ਜਾਗਰੂਕ ਹੋਣ ਦੀ ਲੋੜ ਹੈ ਬਈ। ਜੇ ਭਵਿੱਖ ਤੁਸੀਂ ਦੇਖਣਾ, ਤੁਹਾਡੇ ਬੱਚੇ ਆ ਕੱਲ੍ਹ ਨੂੰ ਪੈਦਾ ਹੋਣੇ ਆ, ਕਿਹੋ ਜਿਹੀ ਸਟੇਟ ਦੇਖਣਾ ਚਾਹੁੰਦੇ ਹੋ? ਅਸੀਂ ਧਰਮ ਜਾਤ ਪਾਤ ਇਹਦੇ 'ਚ ਉਲਝੇ ਹੋਏ ਹਾਂ। ਸਾਡਾ ਮੇਨ ਮਕਸਦ ਕੀ ਹੈ? ਸਾਡੀ ਗਵਰਨੈਂਸ, ਸਾਡੀ ਡਿਵੈਲਪਮੈਂਟ। ਲੋਕ ਫੋਰਨ ਕੰਟਰੀ 'ਚ ਜਾ ਕੇ ਕਹਿੰਦੇ ਵਾਹ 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 ਵਾਹ, ਇੱਥੇ ਕਿਉਂ ਨਹੀਂ ਬਣ ਸਕਦਾ? ਕਿਉਂਕਿ ਜੇ ਤੁਸੀਂ ਓਨੈਸਟ ਹੋਵੋਗੇ, ਟਰਾਂਸਪੇਰੈਂਟ ਹੋਵੋਗੇ, ਤੁਹਾਡੇ 'ਚ ਜਜ਼ਬਾ ਹੋਊਗਾ, 5 ਸਾਲ 10 ਸਾਲ 'ਚ ਇਹ ਸਟੇਟ ਪ੍ਰੋਗਰੈਸ ਕਰੂਗੀ। ਸਾਡੇ ਸੀਰੀਅਸ ਥਿੰਕਿੰਗ ਤਾਂ ਹੁੰਦੀ ਨਹੀਂ, ਹਰ ਚੀਜ਼ ਨੂੰ ਅਸੀਂ ਹਾਸੀ ਮਜ਼ਾਕ 'ਚ ਲੈਂਦੇ ਹਾਂ, ਠੁੱਠਲ ਪੰਖੀ 'ਚ ਲੈਂਦੇ ਹਾਂ। ਇਹ ਵੀ ਇੱਕ ਕਲਚਰ ਚੇਂਜ ਹੋਣ ਦੀ ਲੋੜ ਆ ਸਾਡੇ ਪੰਜਾਬ 'ਚ। ਹਰ ਚੀਜ਼ ਮਜ਼ਾਕ ਨਹੀਂ ਹੁੰਦਾ, ਸਾਨੂੰ ਸੀਰੀਅਸਨੈਸ ਵੱਲ ਜਾਣ ਦੀ ਲੋੜ ਹੈ।
ਬਿਲਕੁਲ।
ਸੋ ਮੈਂ ਤਾਂ ਆਹੀ ਕਹਿਣਾ ਜਗਸੀਰ, thank you.
ਬਿਲਕੁਲ, ਬਹੁਤ ਸ਼ੁਕਰੀਆ। MS Kular ਜੀ ਸਾਡੇ ਨਾਲ ਸੀਗੇ। ਤਾਂ ਜਿਵੇਂ ਇਹਨਾਂ ਨੇ ਆਪਣੇ ਪੂਰੇ ਕੈਰੀਅਰ ਦੇ ਵਿੱਚ ਕਈ ਚੀਜ਼ਾਂ ਦੱਸਣ ਦੀ ਕੋਸ਼ਿਸ਼ ਕੀਤੀ, ਤੇ ਇੱਕ ਗੱਲ ਜ਼ਰੂਰ ਹੈ, ਲੋਕਾਂ ਨੂੰ ਸਮਝਣ ਦੀ ਲੋੜ ਹੈ। ਜਿਸ ਤਰੀਕੇ ਦੇ ਨਾਲ ਇੱਕ ਆਰਟਿਸਟ ਨੇ, ਫਾਰਮਰ, ਉਹਨਾਂ ਨੇ ਕੱਲ੍ਹ ਫੇਸਬੁੱਕ ਦੇ ਉੱਤੇ ਲਿਖ ਕੇ ਪਾਇਆ ਕਿ ਝੋਨੇ ਪਿੱਛੇ ਰੁੱਖ ਵੱਢ ਦਿੱਤੇ, ਰੁੱਖਾਂ ਦਾ ਯਾਰ ਪਾਣੀ ਆ ਗਿਆ। ਇਸ ਤਰ੍ਹਾਂ ਦੇ ਜਿਹੜੇ ਹਾਲਾਤ ਜਿਹੜੇ ਲੋਕਾਂ ਨੂੰ ਆਪ ਵੀ ਸਮਝਣੇ ਪੈਣੇ ਆ ਕਿ ਜੇ ਅਸੀਂ ਚੱਜ ਵਾਂਗੂ ਲੀਡਰ ਚੱਜ ਦੇ ਨਹੀਂ ਚੁਣ ਰਹੇ, ਅਸੀਂ ਕੰਮ ਆਪ ਨਹੀਂ ਸਹੀ ਕਰ ਰਹੇ, ਤਾਂ ਅਸੀਂ ਕਿਸੇ ਦੇ ਉੱਤੇ ਕਿੰਤੂ ਪਰੰਤੂ ਨਾ ਕਰੀਏ।
ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਆ, ਉਹ ਵੀ ਤੁਹਾਨੂੰ ਸਾਂਝਾ ਕਰਾਂਗੇ। ਤੇ ਘੱਗਰ ਤੋਂ ਅਸੀਂ ਤਸਵੀਰ ਸਾਂਝੀ ਕੀਤੀ ਆ, ਜੋ ਵੀ ਇੱਥੋਂ ਪਾਣੀ ਆ ਰਿਹਾ ਜਾ ਰਿਹਾ, ਹੁਣ ਫਿਲਹਾਲ ਘੱਟ ਹੈ। ਪਟਿਆਲਾ, ਸੰਗਰੂਰ, ਸਰਦੂਲਗੜ੍ਹ, ਮਾਨਸਾ ਤੱਕ ਇਸ ਦਾ ਪਾਣੀ ਦਾ ਲੈਵਲ ਬਿਲਕੁਲ ਘੱਟ ਹੋਇਆ ਪਿਆ। ਆਉਣ ਵਾਲੇ ਦਿਨਾਂ ਵਿੱਚ ਜੇ ਮੀਂਹ ਜਾਂ ਕੁਝ ਵੀ ਹੁੰਦਾ ਤਾਂ ਤੁਹਾਡੇ ਨਾਲ ਅਪਡੇਟ ਸਾਂਝੀ ਕਰਦੇ ਰਵਾਂਗੇ।